ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਡਾਕਟਰ ਨਰੇਸ਼ ਬਾਠਲਾ। ਦੋਸਤੋ, ਸਾਡੇ ਸਰੀਰ ਵਿੱਚ ਕਈ ਵਾਰੀ ਛੋਟੇ-ਮੋਟੇ ਲੱਛਣ ਐਸੇ ਆਉਂਦੇ ਹਨ ਜਿਨ੍ਹਾਂ ਨੂੰ ਆਪਾਂ ਅਕਸਰ ਨਜ਼ਰਅੰਦਾਜ਼ ਕਰਦੇ ਹਾਂ। ਅਸੀਂ ਸੋਚਦੇ ਹਾਂ ਚੱਲ ਛੋਟੀ ਜਿਹੀ ਤਕਲੀਫ ਹੈ, ਆਪਣੇ ਆਪ ਠੀਕ ਹੋ ਜਾਏਗੀ। ਲੇਕਿਨ ਸਿਹਤ ਇੱਕ ਐਸਾ ਵਿਸ਼ਾ ਹੈ ਜਿਹਦੇ ਛੋਟਾ ਤੋਂ ਛੋਟਾ ਲੱਛਣ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੜੀ ਤੋਂ ਬੜੀ ਬਿਮਾਰੀ, ਕੈਂਸਰ ਵਰਗਾ ਭਿਆਨਕ ਰੋਗ ਵੀ ਕਈ ਵਾਰੀ ਸ਼ੁਰੂਆਤ ਵਿੱਚ ਬੜੇ ਛੋਟੇ ਜਿਹੇ ਲੱਛਣਾਂ ਨਾਲ ਹੀ ਪੈਦਾ ਹੁੰਦਾ ਹੈ। ਤਾਂ ਫਿਰ ਬੰਦਾ ਸੋਚਣ ਲੱਗ ਪੈਂਦਾ ਹੈ, ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਕਦੀ ਵੀ ਤੁਹਾਡੇ ਸਰੀਰ ਵਿੱਚ ਕੋਈ ਕਿਸੇ ਤਰ੍ਹਾਂ ਦਾ ਬਦਲਾਅ ਆਉਂਦਾ ਹੈ ਤਾਂ ਆਪਣੇ ਸਪੈਸ਼ਲਿਸਟ ਕੋਲ ਜ਼ਰੂਰ ਜਾਓ। ਕੈਂਸਰ ਵਰਗੀ ਬਿਮਾਰੀ ਵੀ ਜੇ ਸ਼ੁਰੂਆਤ ਵਿੱਚ ਪਕੜੀ ਜਾਵੇ ਤਾਂ ਉਹਦਾ ਇਲਾਜ ਪੂਰੀ ਤਰ੍ਹਾਂ ਸੰਭਵ ਹੈ। ਅੰਕੜੇ ਦੱਸਦੇ ਹਨ ਕਿ ਸੱਤਰ ਪਰਸੈਂਟ ਜਿਹੜੇ ਕੈਂਸਰ ਹਨ ਉਹ ਬਚਾਏ ਵੀ ਜਾ ਸਕਦੇ ਹਨ। ਕੈਂਸਰ ਦੀ ਬਿਮਾਰੀ ਬਾਰੇ, ਇਸ ਤਕਲੀਫ ਬਾਰੇ ਅਸੀਂ ਅੱਜ ਬੜੇ ਵਹਿਮ ਭਰਮ ਵੀ ਦੂਰ ਕਰਾਂਗੇ, ਇਸ ਬਾਰੇ ਅੱਜ ਵਿਸਤਾਰ ਨਾਲ ਗੱਲਬਾਤ ਵੀ ਕਰਾਂਗੇ। ਤੇ ਪਿਆਰੇ ਦਰਸ਼ਕੋ, ਇਸ ਵਿਸ਼ੇ ਤੇ ਵਧੇਰੀ ਜਾਣਕਾਰੀ ਦੇਣ ਲਈ ਅਸੀਂ ਅੱਜ ਆਪਣੇ ਸਟੂਡੀਓ ਵਿੱਚ ਸੱਦਾ ਦਿੱਤਾ ਹੈ ਇੱਕ ਸੀਨੀਅਰ ਕੰਸਲਟੈਂਟ ਜਿਹੜੇ ਕਿ ਓਨਕੋਲੋਜਿਸਟ ਹਨ, ਕੈਂਸਰ ਸਪੈਸ਼ਲਿਸਟ ਹਨ, ਡਾਕਟਰ ਅਰਚਨਾ ਦੱਤਾ। ਡਾਕਟਰ ਅਰਚਨਾ ਦੱਤਾ ਜਿਹੜੇ ਕਿ ਐਮਡੀ ਹਨ ਤੇ ਓਨਕੋਲੋਜਿਸਟ ਹਨ, ਇੱਕ ਸੀਨੀਅਰ ਕੰਸਲਟੈਂਟ ਮੈਡੀਕਲ ਕਾਲਜ ਵਿਖੇ ਤਾਇਨਾਤ ਹਨ। ਪਿਆਰੇ ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪ੍ਰੋਗਰਾਮ live phone in programme ਹੈ। ਤੁਸੀਂ ਪ੍ਰੋਗਰਾਮ ਦੇ ਦੌਰਾਨ ਇਸ ਵਿਸ਼ੇ ਨਾਲ ਜੁੜਿਆ ਸਾਡੇ ਨਾਲ ਕੋਈ ਵੀ ਸਵਾਲ ਕਰ ਸਕਦੇ ਹੋ। ਸਾਡੇ ਟੈਲੀਫੋਨ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਹਨ। ਜਦ ਤੱਕ ਤੁਸੀਂ ਸਾਡੇ ਨਾਲ ਜੁੜਦੇ ਹੋ, ਮੈਂ ਡਾਕਟਰ ਅਰਚਨਾ ਨਾਲ ਗੱਲਬਾਤ ਸ਼ੁਰੂ ਕਰਦਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਡਾਕਟਰ ਸਾਹਿਬ, ਦੇਖੋ, ਕੈਂਸਰ ਵਰਗਾ ਰੋਗ ਇੱਕ ਵਾਰੀ ਤਾਂ ਬੰਦਾ ਜਦੋਂ ਪਤਾ ਚੱਲਦਾ ਜਿਸ ਨੂੰ ਕਿ ਮੈਨੂੰ ਕੈਂਸਰ ਹੈ, ਉਸ ਤੇ ਬੜਾ ਵੱਡਾ ਇੱਕ ਸ਼ੌਕ ਲੱਗਦਾ ਹੈ। ਉਹਦੇ ਜ਼ਿਹਨ ਵਿੱਚ ਇਹ ਖਿਆਲ ਆਉਣਾ ਸ਼ੁਰੂ ਹੋ ਜਾਂਦਾ, ਇੱਕ ਤਾਂ ਖਰਚੇ ਦਾ ਵੀ ਆ ਜਾਂਦਾ ਹੈ, ਇੱਕ ਉਹ ਲੱਗਦਾ ਕਿ ਪਤਾ ਨਹੀਂ ਹੁਣ ਮੇਰੀ ਜ਼ਿੰਦਗੀ ਕਿੰਨੀ ਕੁ ਹੈ। ਉਹ ਇੱਦਾਂ ਮਾਯੂਸ ਹੋ ਜਾਂਦਾ ਕਿ ਜਿੱਦਾਂ ਕਿ ਜ਼ਿੰਦਗੀ ਖਤਮ ਜਿਹੀ ਲੱਗਦੀ ਹੈ। ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਕੈਂਸਰ ਦੀ ਬਿਮਾਰੀ ਬੇਸਿਕਲੀ ਬਾਕੀ ਬਿਮਾਰੀਆਂ ਤੋਂ ਕਿੱਦਾਂ ਭਿੰਨ ਹੈ, ਕੀ ਕਹਿੰਦੇ ਕੈਂਸਰ ਜੀ?
ਦੇਖੋ, ਇੱਦਾਂ ਹੈ ਕਿ ਕੈਂਸਰ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਪੇਸ਼ੈਂਟ ਨੂੰ ਪਤਾ ਚੱਲਦਾ ਸੀਗਾ ਕਿ ਮੈਨੂੰ ਕੈਂਸਰ ਹੈ, ਘਬਰਾ ਜਾਂਦੇ ਸੀਗੇ ਘਰ ਵਾਲੇ ਵੀ, ਉਹਨਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਇਹ ਹੁਣ ਲਾਈਫ the and stage ਹੈ।
ਹਾਂਜੀ ਹਾਂਜੀ ਜੀ।
ਬਟ ਹੁਣ ਇੱਦਾਂ ਦੀ ਗੱਲ ਨਹੀਂ ਹੈ। ਇੱਕ ਟਰੀਟਮੈਂਟ ਬਹੁਤ ਵਧੀਆ ਆ ਗਿਆ, ਦੂਜਾ ਅਵੇਅਰਨੈਸ ਕਰਕੇ ਪੇਸ਼ੈਂਟਸ ਜਿਹੜੇ ਨੇ ਹੁਣ ਸਾਡੇ ਕੋਲ ਅਰਲੀ ਸਟੇਜ ਦੇ ਵਿੱਚ ਆਉਂਦੇ ਹੈ।
ਜੀ
ਜਦੋਂ ਪੇਸ਼ੈਂਟ ਅਰਲੀ ਸਟੇਜ 'ਚ ਆਉਂਦਾ ਹੈ, ਉਹਦੇ ਵਿੱਚ ਇਲਾਜ ਦੀ ਜਿਹੜੀ ਕੋਸਟ ਆਉਂਦੀ ਹੈ ਉਹ ਵੀ ਘੱਟ ਜਾਂਦੀ ਹੈ ਤੇ ਪੇਸ਼ੈਂਟ ਦਾ ਲਾਈਫ ਸਪੈਨ ਵੀ ਬੈਟਰ ਹੋ ਜਾਂਦਾ ਹੈ।
ਬੈਟਰ ਹੁੰਦਾ ਤੇ ਇਲਾਜ ਮਤਲਬ ਇਲਾਜ ਯੋਗ ਰਹਿੰਦਾ ਉਸ ਕੰਡੀਸ਼ਨ ਦੇ ਵਿੱਚ।
ਬਿਲਕੁਲ ਬਿਲਕੁਲ।
ਕੈਂਸਰ ਦੇ ਵਿੱਚ ਡਾਕਟਰ ਸਾਹਿਬ ਬੋਡੀ 'ਚ ਬਦਲਾਵ ਕੀ ਆਉਂਦਾ, ਮਤਲਬ ਕੈਂਸਰ ਸੈੱਲ ਬਾਕੀ ਬਿਮਾਰੀਆਂ ਤੋਂ ਕਿੱਦਾਂ ਭਿੰਨ ਹੁੰਦੇ ਹੈ ਕੈਂਸਰ?
ਦੇਖੋ, ਕੈਂਸਰ ਜੇ ਆਪਾਂ ਨਾ ਕਿਸੇ ਐਗਜ਼ਾਮਪਲ ਦੇਖ ਕੇ ਤੁਹਾਨੂੰ ਦਸੀਏ ਤੇ ਇੱਕ ਵਿਗੜੇ ਹੋਏ ਬੱਚੇ ਵਾਂਗੂ ਹੁੰਦਾ ਹੈ।
ਜੀ।
ਉਹਨੇ ਸਰੀਰ ਦਾ, ਦਿਮਾਗ ਦਾ, ਕਿਸੇ ਦਾ ਕੋਈ ਕਹਿਣਾ ਨਹੀਂ ਮੰਨਣਾ, ਉਹਨੇ ਬਸ ਵਧੀ ਜਾਣਾ ਹੈ ਤੇ ਇਲਤਾਂ ਕਰੀ ਜਾਣੀ ਹੈ ਤੇ ਆਪਣੀ ਬਾਉਂਡਰੀ ਨੂੰ ਤੋੜ ਕੇ ਬਾਹਰ ਚਲੇ ਜਾਣਾ ਹੈ ਤੇ ਉੱਥੇ ਜਾ ਕੇ ਵੀ ਪਨਪਨ ਲੱਗ ਪੈਣਾ ਹੈ।
ਜੀ, ਅੱਛਾ, ਮਤਲਬ ਜਿਸ ਤਰ੍ਹਾਂ ਨਾਰਮਲ ਸੈੱਲ ਡਿਵਾਈਡ ਹੁੰਦੇ ਰਹਿੰਦੇ ਆ, ਬੰਦਾ ਗਰੋ ਕਰਦਾ ਰਹਿੰਦਾ, ਇਦਾਂ ਹੀ ਇਹ ਐਬਨੋਰਮਲ ਗਰੋ ਕਰਨ ਲੱਗ ਪੈਂਦੇ ਆ।
ਬਟ ਇਹਦੇ ਵਿੱਚ ਇਹ ਹੁੰਦਾ ਹੈ, ਨਾਰਮਲ ਸੈੱਲ ਡਿਵਾਈਡ ਕਰਦੇ ਇੱਕ ਸਿਸਟਮੈਟਿਕ ਵੇ ਦੇ ਨਾਲ, ਦੋ ਦੇ ਚਾਰ ਬਣਦੇ ਆ, ਚਾਰ ਦੇ ਅੱਠ ਬਣਦੇ ਆ। ਇਹਦੇ ਵਿੱਚ ਇਦਾਂ ਨਹੀਂ ਹੈ, ਦੋ ਦੇ ਦਸ ਬਣਦੇ ਆ, ਦਸ ਦੇ ਸੌ ਬਣਦੇ ਆ, ਸੌ ਤੋਂ ਲੱਖ ਬਣਦੇ ਆ। ਤੇ ਦੂਜੀ ਗੱਲ, ਤੁਹਾਡੇ ਜਿਹੜੇ ਨਾਰਮਲ ਸੈੱਲ ਹੈ ਉਹ ਪਹਿਲਾਂ ਬੱਚੇ ਹੁੰਦੇ ਆ, ਫਿਰ ਜਵਾਨ ਹੁੰਦੇ ਆ, ਬੁੱਢੇ ਹੁੰਦੇ, ਮਰ ਜਾਂਦੇ ਆ।
ਜੀ।
ਇਹ ਜਿਹੜੇ ਸੈੱਲ ਨੇ ਇਹ ਇਦਾਂ ਨਹੀਂ ਹੈ ਇਹਨਾਂ ਨੇ ਜਿੰਦਾ ਹੀ ਰਹਿਣਾ ਹੈ, ਮਰਨਾ ਨਹੀਂ ਹੈ।
ਜੀ,
ਇਸ ਕਰਕੇ ਇੱਕ ਤਾਂ ਇਹਨਾਂ ਦਾ ਨੰਬਰ ਵੀ ਵੱਧਦਾ ਹੈ, ਬਟ ਇਹਨਾਂ ਨੇ ਕਿਉਂਕਿ ਮਰਨਾ ਨਹੀਂ ਹੈ, ਇਸ ਕਰਕੇ ਇਹਨਾਂ ਦਾ ਨੰਬਰ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਕੰਟਰੋਲ ਨਹੀਂ ਹੋ ਪਾਉਂਦਾ।
ਜੀ। ਡਾਕਟਰ ਸਾਹਿਬ, ਜਿਹੜਾ ਕੈਂਸਰ ਦਾ ਜਿੱਦਾਂ ਹੁਣ ਦੇਖਿਆ ਜਾਵੇ ਤਾਂ ਕੈਂਸਰ ਦੇ ਨਾਮ ਨਾਲ ਹੀ ਬੰਦਾ ਡਰਨ ਲੱਗ ਪੈਂਦਾ। ਵੈਸੇ ਕੈਂਸਰ ਕਿਹੜੀਆਂ, ਮਤਲਬ ਕਾਮਨ ਕੈਂਸਰ ਇੰਡੀਆ ਹਿੰਦੁਸਤਾਨ ਦੇ ਵਿੱਚ ਕਿਹੜੇ ਕਿਹੜੇ ਹੈਗੇ, ਕਿਹੜੇ ਸਰੀਰ ਦੇ ਅੰਗ ਦੇ ਜ਼ਿਆਦਾ ਹੁੰਦੇ ਹਨ?
ਜੇ ਹੁਣ ਤੁਸੀਂ ਦੇਖੋ ਲੇਡੀਜ਼ ਦੇ ਵਿੱਚ ਸਰਵਿਕਸ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਜਿਹੜਾ ਹੈ ਸਭ ਤੋਂ ਕਾਮਨ ਮੰਨਿਆ ਜਾਂਦਾ ਹੈ ਇੰਡੀਆ ਦੇ ਵਿੱਚ।
ਹਾਂਜੀ,
ਬਟ ਹੁਣ ਜਿੱਦਾਂ ਜਿੱਦਾਂ ਸਾਡੀਆਂ ਖੁਰਾਕਾਂ ਚੇਂਜ ਹੋ ਰਹੀਆਂ, ਸਾਡਾ ਲਾਈਫ ਸਟਾਈਲ ਚੇਂਜ ਹੋ ਰਿਹਾ ਹੈ, ਬ੍ਰੈਸਟ ਕੈਂਸਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਉੱਤੇ ਆ ਗਿਆ ਹੈ।
ਜੀ।
ਇਸੇ ਤਰ੍ਹਾਂ ਹੀ ਮੇਲਸ ਦੇ ਵਿੱਚ, ਜੈਂਟਸ ਦੇ ਵਿੱਚ ਮੂੰਹ ਦਾ ਕੈਂਸਰ, ਫੇਫੜੇ ਦਾ ਕੈਂਸਰ, ਇਹ ਦੋਨੋਂ ਕੈਂਸਰ ਬਹੁਤ ਜ਼ਿਆਦਾ ਇਸ ਵੇਲੇ ਇਹਨਾਂ ਦੀ ਜਿਹੜੀ ਰਾਈਜ਼ਿੰਗ ਇਨਸੀਡੈਂਸ ਦੇਖਿਆ ਜਾ ਰਿਹਾ ਹੈ।
ਜੀ। ਇਹ ਡਾਕਟਰ ਸਾਹਿਬ, ਜਿੱਦਾਂ ਹੁਣ ਫੇਫੜੇ ਦਾ ਕੈਂਸਰ ਹੈ, ਇਹ ਸਿੱਧੇ ਤਾਂ ਸਿੱਧਾ ਸਮੋਕਰਸ ਨਾਲ ਕਾਫੀ ਰਿਲੇਟਡ ਹੈ। ਹਾਂਜੀ, ਤੇ ਇਹ ਕੀ ਨਾਨ ਸਮੋਕਰ 'ਚ ਹੀ ਹੁੰਦਾ ਕਿ ਸਮੋਕਰ 'ਚ ਹੀ ਹੁੰਦਾ?
ਜੇ ਤੁਸੀਂ ਸਟੈਟਿਸਟਿਕਸ ਦੇਖੋ ਤੇ ਫੇਫੜੇ ਦਾ ਕੈਂਸਰ ਸਮੋਕਰਸ ਦੇ ਵਿੱਚ ਜ਼ਿਆਦਾ ਹੁੰਦਾ ਹੈ ਲੇਕਿਨ ਇਦਾਂ ਨਹੀਂ ਹੈ ਕਿ ਨਾਨ ਸਮੋਕਰਸ ਦੇ ਵਿੱਚ ਬਿਲਕੁਲ ਨਹੀਂ ਹੁੰਦਾ।
ਜੀ,
ਬਹੁਤ ਸਾਰੇ ਫੀਮੇਲ ਪੇਸ਼ੈਂਟਸ ਵੀ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਨੂੰ ਫੇਫੜੇ ਦਾ ਕੈਂਸਰ ਹੁੰਦਾ ਹੈ।
ਹਾਂਜੀ।
ਟ੍ਰੀਟਮੈਂਟ ਦੋਨਾਂ ਦੇ ਕਈ ਵਾਰ ਡਿਫਰੈਂਟ ਹੁੰਦੇ ਹੈ, ਉਹਨਾਂ ਦੀ ਟਾਈਪਸ ਵੱਖਰੀਆਂ ਹੁੰਦੀਆਂ, ਉਹਨਾਂ ਦਾ ਆਲਰੇਡੀ ਜਿਹੜੇ ਫੇਫੜੇ ਦੇ ਕੈਂਸਰ ਜਿਨ੍ਹਾਂ ਦੇ ਵਿੱਚ ਸਮੋਕਿੰਗ ਪ੍ਰੀਡਿਸਪੋਜ਼ਿੰਗ ਫੈਕਟਰ ਰਹਿੰਦਾ ਹੈ, ਫੇਫੜਾ ਆਲਰੇਡੀ ਖਰਾਬ ਹੋ ਚੁੱਕਿਆ ਹੁੰਦਾ ਹੈ ਪਹਿਲਾਂ ਤੋਂ ਹੀ, ਇਸ ਕਰਕੇ ਟ੍ਰੀਟਮੈਂਟ ਵੀ ਕਰਨਾ ਮੁਸ਼ਕਿਲ ਰਹਿੰਦਾ ਹੈ, ਲੰਗ ਦਾ ਆਪਣਾ ਰਿਜ਼ਰਵ ਬਹੁਤ ਘੱਟ ਹੁੰਦਾ ਹੈ। ਬਟ ਜਿਹੜੇ ਨਾਨ ਸਮੋਕਰਸ ਹੁੰਦੇ ਆ ਉਹਨਾਂ ਦੀ ਕਈ ਵਾਰੀ ਟਾਈਪ ਡਿਫਰੈਂਟ ਹੁੰਦੀ ਹੈ। ਸਭ ਤੋਂ ਅੱਛੀ ਗੱਲ ਹੈ ਉਹਦੇ ਵਿੱਚ ਕਈ ਵਾਰੀ ਕੁਝ ਗੋਲੀਆਂ ਇਦਾਂ ਦੀਆਂ ਆ ਗਈਆਂ, ਟੈਬਲੇਟਸ ਦੇ ਨਾਲ ਹੀ ਟ੍ਰੀਟਮੈਂਟ ਹੋ ਜਾਂਦਾ ਹੈ।
ਜੀ, ਇਹ ਡਿਪੈਂਡ ਕਰਦਾ ਕਿ ਕਦੋਂ ਪਕੜਿਆ ਗਿਆ, ਡਾਇਗਨੋਸ ਕਦੋਂ ਹੋ ਗਿਆ?
ਇਹ ਡਿਪੈਂਡ ਕਰਦਾ ਹੈ ਕਿਹੜੀ ਕਿਸਮ ਦਾ ਕੈਂਸਰ ਹੈ ਤੇ ਉਹਦੇ ਵਿੱਚ ਕਿੱਦਾਂ ਦੀ ਮਿਊਟੇਸ਼ਨ ਹੈ। ਅੱਜਕੱਲ ਕੈਂਸਰ ਇੰਨਾ ਜ਼ਿਆਦਾ ਐਡਵਾਂਸ ਟ੍ਰੀਟਮੈਂਟ ਹੋ ਗਿਆ ਕਿ ਦੋ ਪੇਸ਼ੈਂਟ ਜੇ ਕੈਂਸਰ ਦੇ ਹੈਗੇ ਆ, ਦੋਨਾਂ ਦੇ ਵਿੱਚ ਇੱਕੋ ਸਟੇਜ ਦਾ ਵੀ ਜੇ ਕੈਂਸਰ ਆ ਜਾਏ ਤਾਂ ਵੀ ਦੋਨੋਂ ਦਾ ਟ੍ਰੀਟਮੈਂਟ ਵੱਖਰਾ ਵੱਖਰਾ ਹੋ ਸਕਦਾ ਹੈ।
ਹਾਂਜੀ, ਅੱਛਾ, ਇਹ ਕੈਂਸਰ ਦੀ ਟਾਈਪ ਡਿਫਾਈਨ ਕਰਨੀ ਪੈਂਦੀ
ਟਾਈਪ ਵੀ ਹੈ ਤੇ ਟਾਈਪ ਦੇ ਵਿੱਚ ਮਿਊਟੇਸ਼ਨਸ ਕਿਹੜੀਆਂ ਹੈ। ਅੱਜਕੱਲ ਸਾਡੇ ਕੋਲ ਹਰ ਇੱਕ ਮਿਊਟੇਸ਼ਨ ਨੂੰ ਟਾਰਗੇਟ ਕਰਨ ਵਾਸਤੇ ਟਾਰਗੇਟ ਥੈਰੇਪੀ ਹੈ।
ਹੁਣ ਅੱਜਕੱਲ ਇਮਿਊਨੋਥੈਰੇਪੀ ਵੀ ਆ ਗਈ ਹੈ, ਜਿਹੜੀ ਕਿ ਅਸੀਂ ਹੁਣ ਪੇਸ਼ੈਂਟਸ ਨੂੰ ਦੇ ਰਹੇ ਹਾਂ ਤੇ ਰਿਜ਼ਲਟਸ ਇਹਦੇ ਕਾਫੀ ਅੱਛੇ ਆ ਰਹੇ ਨੇ।
ਅਲੱਗ-ਅਲੱਗ ਤਰ੍ਹਾਂ ਦਾ ਟ੍ਰੀਟਮੈਂਟ ਆ ਜਾਂਦਾ।
ਅਲੱਗ-ਅਲੱਗ।
ਜਦੋਂ ਫੇਫੜੇ ਦਾ ਕੈਂਸਰ ਹੈ ਡਾਕਟਰ ਸਾਹਿਬ, ਜਿੱਦਾਂ ਹਰ ਸਮੋਕਰ ਨੂੰ ਤਾਂ ਨਹੀਂ ਹੁੰਦਾ, ਕਿਸੇ ਕਿਸੇ ਨੂੰ ਹੁੰਦਾ, ਤੇ ਕਿਹੜੇ ਬੰਦੇ ਐਸੇ ਜ਼ਿਆਦਾ ਪ੍ਰੋਨ ਟੂ ਹੁੰਦੇ ਆ ਕੋਈ ਜਿਨ੍ਹਾਂ ਨੂੰ ਕੈਂਸਰ ਹੋਣ ਦੀ ਜ਼ਿਆਦਾ ਸੰਭਾਵਨਾ?
ਇਹਦੇ ਵਿੱਚ ਵੀ ਕਈ ਚੀਜ਼ਾਂ ਹੈ, ਜਿੱਦਾਂ ਸਮੋਕਿੰਗ ਕਿੰਨੀ ਜ਼ਿਆਦਾ ਪੇਸ਼ੈਂਟ ਕਰ ਰਿਹਾ ਹੈ, ਟਾਈਪ ਆਫ ਸਮੋਕ।
ਜੀ, ਹਾਂਜੀ,
ਠੀਕ ਹੈ, ਇੱਕ ਪੇਸ਼ੈਂਟ ਹੈ, ਉਹ ਬਿਲਕੁਲ ਕਰੂਡ ਫਾਰਮ ਦੇ ਵਿੱਚ ਸਮੋਕਿੰਗ ਕਰਦਾ ਹੈ, ਬੀੜੀ ਲੈਂਦਾ ਹੈ, ਬੀੜੀ ਦੇ ਕਈ ਬੰਡਲ ਜਿਹੜੇ ਹੈ ਉਹ ਯੂਜ਼ ਕਰਦਾ ਹੈ, ਬੀੜੀ ਦੇ ਸਾਥ-ਸਾਥ ਉਹ ਐਲਕੋਹਲ ਯੂਜ਼ੇਜ ਵੀ ਕਰਦਾ ਹੈ, ਸ਼ਰਾਬ ਵੀ ਪੀਂਦਾ ਹੈ, ਮੂੰਹ ਦੇ ਵਿੱਚ ਤੰਬਾਕੂ ਵੀ ਰੱਖਦਾ ਹੈ। ਇਹ ਸਾਰੀਆਂ ਚੀਜ਼ਾਂ, apart from that pollution, dietary habits ਉਹਦੀ ਕਿੱਦਾਂ ਹੈਗੀਆਂ, ਬਿਲਕੁਲ, ਇਹ ਸਾਰੀਆਂ ਚੀਜ਼ਾਂ ਇੱਕ ਸਿਨਰਜਿਸਟਿਕ ਰੋਲ ਪਲੇ ਕਰਦੀਆਂ, ਸਾਰੀਆਂ ਚੀਜ਼ਾਂ ਐਡ ਔਨ ਹੋ ਜਾਂਦੀਆਂ ਰਿਸਕ ਫੈਕਟਰਸ ਦੇ ਵਿੱਚ।
ਦੀਆਂ ਜਾ ਰਹੀ ਹੈ।
ਪਲੱਸ ਕਈ ਵਾਰੀ ਪੇਸ਼ੈਂਟਸ ਦਾ ਫੈਮਿਲੀ ਹਿਸਟਰੀ ਵੀ ਮੈਟਰ ਕਰਦੀ ਹੈ।
ਹਾਂਜੀ, ਜਿਹੜਾ ਫੇਫੜੇ ਦਾ ਕੈਂਸਰ ਹੁੰਦਾ, ਇਹਦੇ ਵਿੱਚ ਸ਼ੁਰੂਆਤੀ ਲੱਛਣ ਕੀ ਆਉਂਦੇ ਆ ਵੈਸੇ?
ਦੇਖੋ, ਫੇਫੜੇ ਦਾ ਕੈਂਸਰ ਜਿਹੜਾ ਹੁੰਦਾ ਹੈ, ਉਹਦੇ ਵਿੱਚ ਪੇਸ਼ੈਂਟਸ ਕਈ ਵਾਰ ਸਾਡੇ ਕੋਲ ਆਉਂਦੇ ਕਿ ਅਸੀਂ ਥੋੜੀ ਦੂਰ ਵੀ ਚੱਲ ਕੇ ਜਾਂਦੇ ਆ, ਸਾਨੂੰ ਸਾਹ ਚੜ ਜਾਂਦਾ ਹੈ। ਕਈ ਪੇਸ਼ੈਂਟਸ ਆਉਂਦੇ ਹੈ, ਖਾਂਸੀ ਹੋ ਰਹੀ ਹੈ, ਸੁੱਕੀ ਖੰਘ ਹੈ ਤੇ ਸਾਨੂੰ ਆਰਾਮ ਨਹੀਂ ਆ ਰਿਹਾ, ਤਿੰਨ ਮਹੀਨੇ ਤੋਂ ਜ਼ਿਆਦਾ ਹੋ ਗਏ ਹੈ। ਕਈ ਵਾਰੀ ਪੇਸ਼ੈਂਟਸ ਆਉਂਦੇ ਹੈ ਕਿ ਬਲਗਮ ਦੇ ਵਿੱਚ ਖੂਨ ਆ ਰਿਹਾ ਹੈ।
ਜੀ।
ਫੇਫੜੇ ਦਾ ਕੈਂਸਰ ਕਈ ਵਾਰੀ ਟੀਬੀ ਦੇ ਨਾਲ ਬਹੁਤ ਜ਼ਿਆਦਾ ਰਿਜ਼ੈਂਬਲ ਕਰਦਾ ਹੈ। ਇਸ ਕਰਕੇ ਇੰਡੀਅਨ ਪੇਸ਼ੈਂਟਸ ਕਈ ਐਦਾਂ ਦੇ ਹੈਗੇ ਜਿਹੜੇ ਸਾਡੇ ਕੋਲ ਫੇਫੜੇ ਦੇ ਕੈਂਸਰ ਡਾਇਗਨੋਸਿਸ ਤੋਂ ਪਹਿਲਾਂ ਦੋ ਦੋ, ਤਿੰਨ ਤਿੰਨ, ਕਈ ਵਾਰੀ ਈਵਨ ਛੇ ਛੇ ਮਹੀਨੇ ਟਿਊਬਰਕਲੋਸਿਸ ਦੀ ਦਵਾਈ ਖਾ ਕੇ ਆਉਂਦੇ ਆ।
ਟੀਬੀ ਦਵਾਈ ਖਾ ਕੇ,
ਇਸ ਕਰਕੇ ਬੜਾ ਜੁਡੀਸ਼ੀਅਸਲੀ ਇਸ ਜਿਹੜੇ ਪੇਸ਼ੈਂਟਸ ਹੁੰਦੇ ਆ, ਇਹਨਾਂ ਨੂੰ ਦੇਖਣਾ ਪੈਂਦਾ ਹੈ ਕਿ ਟੀਬੀ ਹੈ ਕਿ ਇਹਨਾਂ ਨੂੰ ਫੇਫੜੇ ਦਾ ਕੈਂਸਰ ਹੈ, ਸੇਮ ਲੱਛਣ ਆ ਜਾਂਦੇ।
ਕਿਉਂਕਿ ਸੇਮ ਹੀ ਲੱਛਣ ਆ ਜਾਂਦੇ। ਖਾਂਸੀ ਨਾਲ ਖੂਨ ਟੀਬੀ 'ਚ ਵੀ ਆ ਸਕਦਾ ਹੈ, ਫੇਫੜੇ ਦੇ ਕੈਂਸਰ 'ਚ ਵੀ ਆ ਸਕਦਾ ਹੈ।
ਉਹਦੇ ਵਿੱਚ ਵੀ ਕਈ ਵਾਰੀ ਫੇਫੜੇ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਹੜਾ ਅਗੇਨ ਟੀਬੀ ਦੇ ਵਿੱਚ ਵੀ ਹੋ ਸਕਦਾ ਹੈ ਕੈਂਸਰ ਦੇ ਵਿੱਚ।
ਤੇ
ਸਾਨੂੰ ਇਹ ਪਤਾ ਹੁੰਦਾ ਹੈ, ਲੇਕਿਨ ਜਦੋਂ ਅਸੀਂ ਪਾਣੀ ਕੱਢਦੇ ਹਾਂ, ਜਦੋਂ ਉਹ ਪਾਣੀ ਨੂੰ ਟੈਸਟ ਕਰਨ ਵਾਸਤੇ ਭੇਜਦੇ ਹਾਂ, ਉਹਦੇ ਵਿੱਚ ਅਸੀਂ ਟੀਬੀ ਦੇ ਕੰਨ ਦੇਖ ਰਹੇ ਹਾਂ ਕਿ ਕੈਂਸਰ ਦੇ ਕੰਨ ਦੇਖ ਰਹੇ ਹਾਂ, ਉਹਦੇ ਨਾਲ ਅਸੀਂ ਸ਼ੋਰ ਸ਼ਾਟ ਬਤਾ ਸਕਦੇ ਹਾਂ ਤੁਹਾਨੂੰ ਕਿ ਹਾਂ ਵੀ ਫੇਫੜੇ ਦਾ ਕੈਂਸਰ ਹੈ, ਟੀਬੀ ਨਹੀਂ ਹੈ।
ਸ਼ੁਰੂਆਤ ਦੇ ਵਿੱਚ ਜਿੱਦਾਂ ਹੁਣ ਕਿ ਫਟਾਫਟ ਬੰਦਾ ਡਾਕਟਰ ਕੋਲ ਚਲੇ ਜਾਏ ਜੇ ਇਦਾਂ ਦਾ ਲੱਛਣ ਆਏ ਕੋਈ ਐਸਾ, ਸ਼ੁਰੂਆਤ ਦੇ ਵਿੱਚ ਫਿਰ ਕੀ ਕਰਾਏ ਬੰਦਾ? ਆਮ ਤੌਰ ਤੇ ਦੇਖਣ ਵਿੱਚ ਆਉਂਦਾ ਕਿ ਬੰਦਾ ਜਾਂਦਾ ਲੇਟ ਹੀ ਹੈ। ਆਪਾਂ ਡਾਕਟਰ ਸਾਹਿਬ ਇਸ ਸਵਾਲ ਤੇ ਜਾਰੀ ਰੱਖਾਂਗੇ, ਸਾਡੇ ਨਾਲ ਕਾਲਰ ਜੁੜੇ ਹਨ। ਹੈਲੋ। ਹੈਲੋ।
ਹਾਂਜੀ।
ਹਾਂਜੀ, ਆਪਣਾ ਸਵਾਲ ਕਰੋ ਜੀ।
ਡਾਕਟਰ ਸਾਹਿਬ ਨਮਸਕਾਰ।
ਨਮਸਕਾਰ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ ਤੋਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਕੈਂਸਰ ਜਿਹੜਾ ਹੈਗਾ ਇਹ ਵਾਕਈ ਬਹੁਤ ਭਿਆਨਕ ਬਿਮਾਰੀ ਹੈ। ਦੂਸਰੀ ਗੱਲ ਇਹ ਹੈ ਵੀ ਜਦੋਂ ਕੈਂਸਰ ਆਪਾਂ ਨੂੰ, ਮਤਲਬ ਕਿ ਆਪਾਂ ਨੂੰ ਇਹਦੇ ਵਿੱਚ ਦੋ ਤਿੰਨ ਸਟੇਜਾਂ ਹੁੰਦੀਆਂ ਨੇ, ਆਪਾਂ ਨੂੰ ਕਦੋਂ ਪਤਾ ਲੱਗਦਾ ਹੈ ਕਿ ਸਾਨੂੰ ਕੈਂਸਰ ਦੀ ਤਕਲੀਫ ਹੈ ਔਰ ਇਹਦੇ ਤੋਂ ਬਚਣ ਲਈ ਅਸੀਂ ਪਹਿਲਾਂ ਕੀ ਪ੍ਰੀਕਾਸ਼ਨ ਕਰੀਏ ਤਾਂ ਕਿ ਸਾਨੂੰ ਇਹ ਬਿਮਾਰੀ ਤੋਂ ਬਚਿਆ ਜਾ ਸਕੇ, ਇਹਦੇ ਬਾਰੇ ਜ਼ਰੂਰ ਦੱਸੋ। ਧੰਨਵਾਦ, ਮਿਹਰਬਾਨੀ ਜੀ।
ਬੜਾ ਸੋਹਣਾ ਸਵਾਲ ਹੈ ਇਹਨਾਂ ਦਾ। ਐਕਚੁਅਲੀ ਇਹ ਹਾਲੇ ਵੀ ਕਿਉਂਕਿ ਜ਼ਿਆਦਾਤਰ ਵਹਿਮ ਭਰਮ ਇਹ ਹੀ ਹੈ ਕਿ ਕੈਂਸਰ ਲਾ ਇਲਾਜ ਹੈ, ਜਦੋਂ ਡਾਇਗਨੋਸ ਹੋ ਗਿਆ ਇਹ ਲਾ ਇਲਾਜ ਹੈ। ਹਾਲਾਂਕਿ ਜੇ ਕੈਂਸਰ ਵਰਗੀ ਤਕਲੀਫ ਦੇਖੀ ਜਾਵੇ, ਸ਼ੁਰੂਆਤ ਤੇ ਡਾਇਗਨੋਸ ਹੋਵੇ, ਤਾਂ ਇਹ ਮੇਰਾ ਖਿਆਲ ਕਿ ਬਲੱਡ ਪ੍ਰੈਸ਼ਰ ਤੇ ਸ਼ੂਗਰ ਤੋਂ ਵੀ ਬੈਟਰ ਹੈ।
ਹੁਣ ਅੱਜਕੱਲ ਕੈਂਸਰ ਨੂੰ ਕ੍ਰੋਨਿਕ ਡਿਜ਼ੀਜ਼ ਦਾ ਹੀ ਉਹ ਕੈਟੇਗਰੀ ਮੰਨੀ ਜਾਂਦੀ ਹੈ, because ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਹੈ ਜਿਹੜੇ ਵੀਹ ਸਾਲ ਤੋਂ, ਤੀਹ ਸਾਲ ਤੋਂ ਸਾਡੇ ਫਾਲੋ ਅਪ ਦੇ ਵਿੱਚ ਚੱਲ ਰਹੇ ਹੈ, ਖਾਸ ਕਰ ਬ੍ਰੈਸਟ ਕੈਂਸਰ ਦੇ ਪੇਸ਼ੈਂਟ ਸਪੈਸ਼ਲੀ।
ਕਿਉਂਕਿ ਠੀਕ ਤਾਂ ਹੈ ਨਾ? ਜੀ ਹਾਂਜੀ ਹਾਂਜੀ ਹਾਂਜੀ
ਐਸੇ ਕਰਕੇ ਇਹ ਪ੍ਰੋਗਰਾਮ ਦਾ ਵੀ ਮੇਨ ਏਮ ਜਿਹੜਾ ਹੈਗਾ ਅਵੇਅਰਨੈਸ ਹੈ ਕਿ ਪੇਸ਼ੈਂਟਸ ਨੂੰ ਜਲਦੀ ਸਾਈਨਸ ਐਂਡ ਸਿੰਪਟਮਸ ਦਾ ਪਤਾ ਚੱਲੇ, ਉਹ ਜਲਦੀ ਸਾਡੇ ਕੋਲ ਆਣ।
ਜੀ ਹਾਂਜੀ ਹਾਂਜੀ
ਅਰਲੀ ਸਟੇਜ ਦੇ ਵਿੱਚ ਜਦੋਂ ਪਤਾ ਚੱਲੇਗਾ, ਡੈਫੀਨੇਟਲੀ ਟ੍ਰੀਟਮੈਂਟ ਦਾ ਆਊਟਕਮ ਬੈਟਰ ਰਹੇਗਾ।
ਹਾਂਜੀ ਹਾਂਜੀ, ਜਿੱਦਾਂ ਅਰਲੀ ਸਟੇਜ ਆਪਾਂ ਲੰਗ ਕੈਂਸਰ ਦੀ ਗੱਲ ਕਰ ਰਹੇ ਸੀ, ਜੇ ਸ਼ੁਰੂਆਤ ਵਿੱਚ ਹੀ ਆਉਂਦਾ ਤਾਂ ਆਪਾਂ ਉਹਦਾ ਐਕਸਰੇ ਚੈਸਟ ਹੀ ਕਰਾ ਲਿਆ ਜਾਵੇ, ਸਿੰਪਲ ਐਕਸਰੇ ਚੈਸਟ ਤੋਂ ਹੀ ਕਾਫੀ ਹੱਦ ਤੱਕ ਪਤਾ ਚੱਲ ਜਾਂਦਾ ਹੈ।
ਬਿਲਕੁਲ, ਦੇਖੋ, ਜਦੋਂ ਪੇਸ਼ੈਂਟ ਸਾਡੇ ਕੋਲ ਆਂਦਾ ਹੈ, ਇਹ ਪ੍ਰੋਬਲਮ ਹੈ, ਪੇਸ਼ੈਂਟ ਨੂੰ ਸਾਹ ਦੀ ਪ੍ਰੋਬਲਮ ਹੈ, ਪੇਸ਼ੈਂਟ ਦੇ ਬਲਗਮ ਦੇ ਵਿੱਚ ਖੂਨ ਆ ਰਿਹਾ, ਇੱਕ ਤੁਸੀਂ ਚੈਸਟ ਐਕਸ-ਰੇ ਕਰਾ ਕੇ ਦੇਖੋ, ਬਲਗਮ ਦੀ ਜਾਂਚ ਕਰਾ ਕੇ ਦੇਖੋ।
ਹਾਂਜੀ ਹਾਂ ਹਾਂਜੀ ਹਾਂਜੀ
ਜੇ ਪਾਣੀ ਭਰਿਆ ਹੋਇਆ, ਥੋੜਾ ਜਿਹਾ ਪਾਣੀ ਕੱਢ ਕੇ ਟੈਸਟ ਕਰ ਲਓ, ਉਹਦੇ ਨਾਲ ਹੀ ਨੱਬੇ ਪਰਸੈਂਟ ਪੇਸ਼ੈਂਟਸ ਡਾਇਗਨੋਜ਼ ਹੋ ਜਾਂਦੇ।
ਹਾਂਜੀ ਕਾਫੀ ਹੱਦ ਤੱਕ ਪਤਾ।
ਕਈ ਵਾਰੀ ਸਾਨੂੰ ਸੀਟੀ ਸਕੈਨ ਕਰਾਉਣਾ ਪੈਂਦਾ ਹੈ, ਬਟ ਸੀਟੀ ਸਕੈਨ ਵੀ ਅੱਜਕੱਲ ਇੰਨਾ ਇੱਕ ਹਰ ਸ਼ਹਿਰ ਦੇ ਵਿੱਚ ਅਵੇਲੇਬਲ ਹੈ ਟੈਸਟ।
ਹਾਂਜੀ
ਇੱਕ ਸੀਟੀ ਸਕੈਨ ਦੇ ਨਾਲ ਪਤਾ ਚੱਲ ਜਾਂਦਾ ਹੈ ਕੋਈ ਰਸੌਲੀ ਬਣੀ ਹੋਈ ਹੈ ਅੰਦਰ ਕਿ ਸਿਰਫ ਪਾਣੀ ਭਰਿਆ ਹੋਇਆ। ਜੇ ਕੋਈ ਰਸੌਲੀ ਹੈ, ਉਹਦੇ ਵਿੱਚੋਂ ਆਪਾਂ ਟੈਸਟ ਲੈ ਸਕਦੇ ਹਾਂ, ਐਫ ਐਨ ਏ ਸੀ ਦਾ ਟੈਸਟ, ਜਿਹਦੇ ਵਿੱਚ ਅਸੀਂ ਪਾਣੀ ਕੱਢ ਕੇ ਟੈਸਟ ਕਰ ਸਕਦੇ ਹਾਂ, ਬਾਇਓਪਸੀ ਦਾ ਟੈਸਟ, ਜਾਂ ਕਈ ਪੇਸ਼ੈਂਟ ਅੱਜਕੱਲ ਫੇਫੜੇ ਦੇ ਵਿੱਚ ਡਰਦੇ ਹੈ ਟੈਸਟ ਕਰਾਉਣ ਤੋਂ, ਉਹਦੇ ਵਿੱਚ ਇੱਕ ਹੋਰ ਟੈਸਟ ਹੁੰਦਾ ਜਿਹਨੂੰ ਅੱਜਕੱਲ ਲਿਕੁਇਡ ਬਾਇਓਪਸੀ ਕਿਹਾ ਜਾਂਦਾ ਹੈ।
ਹਾਂਜੀ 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 ਜੀ
ਪੇਸ਼ੈਂਟ ਦਾ ਬਲੱਡ ਸੈਂਪਲ ਡਰਾ ਕਰਕੇ ਉਹਦੇ ਵਿੱਚ ਪਤਾ ਚੱਲ ਜਾਂਦਾ ਹੈ ਕਿ ਕੈਂਸਰ ਹੈ ਕਿ ਨਹੀਂ।
ਇਹ ਬੜਾ ਸੋਹਣਾ ਦੱਸਿਆ ਡਾਕਟਰ ਸਾਹਿਬ। ਇਹ ਲਿਕੁਇਡ ਬਾਇਓਪਸੀ ਬਾਰੇ ਮੈਂ ਚਾਹੂੰਗਾ ਦਰਸ਼ਕਾਂ ਥੋੜਾ ਵਿਸਤਾਰ ਨਾਲ ਦੱਸੀਏ, ਲਿਕੁਇਡ ਬਾਇਓਪਸੀ ਹੈ ਕੀ? ਬਾਇਓਪਸੀ ਤਾਂ ਵੈਸੇ ਬੰਦਾ ਇੱਕ ਵਾਰੀ ਇਹਦੇ ਵੀ ਡਰ ਜਾਂਦਾ ਵੀ ਜੇ ਮੇਰੇ ਕੈਂਸਰ ਦੇ ਵਿੱਚੋਂ ਬਾਇਓਪਸੀ ਲਈ ਤਾਂ ਕੈਂਸਰ ਫੈਲ ਤਾਂ ਨਹੀਂ ਜਾਏਗਾ?
ਐਕਚੁਅਲੀ ਇਹ ਤਾਂ ਚਲੋ ਇੱਕ ਭਰਮ ਹੈ ਪੇਸ਼ੈਂਟਸ ਦਾ ਕਿ ਕੈਂਸਰ ਫੈਲ ਤਾਂ ਨਹੀਂ ਜਾਏਗਾ। ਬਾਇਓਪਸੀ ਬੜਾ ਇੱਕ ਇੰਪੋਰਟੈਂਟ ਸਟੈਪ ਹੈ।
ਜੀ
ਅੱਜਕੱਲ ਹਰ ਤਰੀਕੇ ਦਾ ਟਰੀਟਮੈਂਟ, ਜਿੱਦਾਂ ਮੈਂ ਕਿਹਾ, ਦੋ ਪੇਸ਼ੈਂਟ ਇੱਕੋ ਬਿਮਾਰੀ, ਇੱਕੋ ਜਿਹੀ ਸਟੇਜ, ਬਟ ਟਰੀਟਮੈਂਟ ਵੱਖਰਾ ਵੱਖਰਾ, ਕਿਉਂਕਿ ਪੇਸ਼ੈਂਟ ਅੱਜਕੱਲ ਟੇਲਰ ਮੇਡ ਟਰੀਟਮੈਂਟ ਹੈ।
ਹਾਂ ਜੀ
ਜਿੱਦਾਂ ਹਰ ਇੱਕ ਪੇਸ਼ੈਂਟ ਦੀ, ਹਰ ਇੱਕ ਇਨਸਾਨ ਦੀ ਆਪਾਂ ਕੱਪੜੇ ਨਾਪ ਦੇ ਬਣਾਈ ਦੇ, ਇਦਾਂ ਹੁਣ ਟਰੀਟਮੈਂਟ ਵੀ ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਹੈ।
ਹੂੰ
ਉਹਨਾਂ ਦਾ ਜੈਨੇਟਿਕ ਮੇਕਅਪ ਕਿੱਦਾਂ ਦਾ ਹੈ, ਉਹਨਾਂ ਦੇ ਟਿਊਮਰਸ ਦੇ ਵਿੱਚ ਡੀਐਨਏ ਕਿਸ ਤਰੀਕੇ ਦਾ ਹੈ, ਮਿਊਟੇਸ਼ਨ ਕਿੱਦਾਂ ਦੀ ਹੈ।
ਹਾਂਜੀ
ਹੁਣ ਜੇ ਪੇਸ਼ੈਂਟ ਤੁਹਾਡਾ ਡਾਇਗਨੋਜ਼ ਹੋ ਗਿਆ ਹੈ ਕਿ ਉਹਨੂੰ ਕੈਂਸਰ ਹੈ, ਤੇ ਫਿਰ ਅਸੀਂ ਅੱਗੇ ਫਰਦਰ ਟੈਸਟ ਕਰਦੇ ਹਾਂ ਕਿ ਕਿਹੜੀ ਦਵਾਈ ਉਹਨੂੰ ਮਾਫਕ ਆਏਗੀ। ਹੁਣ ਮੈਂ ਤੁਹਾਨੂੰ ਕਿਹਾ ਟਾਰਗੇਟ ਥੈਰੇਪੀ, ਜਿੱਦਾਂ ਕਈਆਂ ਨੂੰ ਅਸੀਂ ਕੀਮੋਥੈਰੇਪੀ ਲਗਾਉਂਦੇ ਹਾਂ, ਕਈਆਂ ਨੂੰ ਅਸੀਂ ਟਾਰਗੇਟ ਥੈਰੇਪੀ ਦਿੰਦੇ ਹਾਂ, ਕਈਆਂ ਨੂੰ ਇਮਿਊਨੋਥੈਰੇਪੀ, ਕਈਆਂ ਨੂੰ ਅਸੀਂ ਕਹਿੰਦੇ ਨਹੀਂ ਤੁਸੀਂ ਸਰਜਰੀ ਕਰਾ ਲਓ, ਕਿਸੇ ਪੇਸ਼ੈਂਟ ਨੂੰ ਅਸੀਂ ਕਹਿੰਦੇ ਨਹੀਂ ਤੁਸੀਂ ਰੇਡੀਏਸ਼ਨ।
ਜੀ ਜੀ ਹੂੰ ਹੂੰ
ਇਹ ਸਾਰਾ ਡਿਪੈਂਡ ਕਰਦਾ ਹੈ ਸਰਜਰੀ ਦੇ ਸਟੇਜ ਦੇ ਉੱਤੇ, ਟਾਈਪ ਦੇ ਉੱਤੇ, ਇਹ ਸਾਰੀਆਂ ਚੀਜ਼ਾਂ।
ਮੈਂ ਟਾਈਪ ਤੇ, ਸਟੇਜ ਤੇ, ਟਾਈਪ ਤੇ। ਹੂੰ
ਹੁਣ ਕਈ ਪੇਸ਼ੈਂਟਸ ਜਿਹੜੇ ਨੇ ਉਹ ਟੈਸਟ ਨਹੀਂ ਕਰਾਉਣਾ ਚਾਹੁੰਦੇ, ਉਹ ਕਹਿੰਦੇ ਮੈਡਮ ਟ੍ਰੀਟਮੈਂਟ ਅਸੀਂ ਸਾਰਾ ਕਰਾ ਲਾਂਗੇ, ਲੇਕਿਨ ਟੈਸਟ ਤੋਂ ਡਰਦੇ ਆ ਕਿ ਬਾਇਓਪਸੀ ਨਹੀਂ ਅਸੀਂ ਕਰਾਣੀ।
ਹਾਂਜੀ, ਬਾਇਓਪਸੀ ਨਹੀਂ ਕਰਾਉਣੀ। ਹਾਂਜੀ,
ਉਹਦੇ ਵਿੱਚ ਹੁਣ ਅੱਜਕੱਲ ਲੇਟੈਸਟ ਲਿਕੁਇਡ ਬਾਇਓਪਸੀ।
ਲਿਕੁਇਡ ਬਾਇਓਪਸੀ। ਪਰ ਡਾਕਟਰ ਸਾਹਿਬ, ਲਿਕੁਇਡ ਬਾਇਓਪਸੀ ਦੇ ਵਿਸਤਾਰ ਨਾਲ ਗੱਲ ਕਰਦੇ ਹਾਂ। ਸਾਡੇ ਇੱਕ ਦਰਸ਼ਕ ਜੁੜੇ ਹਨ। ਹੈਲੋ।
ਹੈਲੋ।
ਹਾਂਜੀ, ਹੈਲੋ, ਬਹੁਤ ਸਵਾਗਤ ਹੈ ਜੀ ਤੁਹਾਡਾ, ਆਪਣਾ ਸਵਾਲ ਕਰੋ।
ਹੈਲੋ।
ਹਾਂਜੀ, ਆਪਣਾ ਸਵਾਲ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹਿਲੇ ਤਾਂ ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਸਾਰਿਆਂ ਨੂੰ ਜੀ ਗੁਰਪੁਰਬ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ ਜੀ।
ਅੱਛਾ ਸਰ ਜੀ, ਮੈਂ ਪੁੱਛਣਾ ਚਾਹੁੰਦਾ ਸੀ ਕਿ ਮੇਰੀ ਨਾ ਬੇਟੀ ਹੈ, ਉਹਦੇ ਕਚਰਾਲੀਆਂ ਨਾ ਜਿਹੜੀਆਂ ਬਗਲਾਂ ਦੇ ਵਿੱਚ ਹੋ ਜਾਂਦੀਆਂ ਨਾ ਗੰਢਾਂ ਜਿਹੀਆਂ ਛੋਟੀ ਛੋਟੀਆਂ, ਉਹਨਾਂ ਦੀ ਤਕਲੀਫ ਹੈ ਉਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ।
ਤੇ ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਉਹ ਕੋਈ ਕੈਂਸਰ ਕੂੰਸਰ ਦੀ ਕੋਈ ਇਹੋ ਜਿਹੀ ਸਥਿਤੀ ਤਾਂ ਨਹੀਂ ਹੈ?
ਆਪਾਂ ਬੜਾ ਸੋਹਣਾ ਇਹਨਾਂ ਦਾ ਵੀ ਸਵਾਲ ਆ ਗਿਆ, ਅਸੀਂ ਪੁੱਛਣਾ ਹੀ ਸੀਗਾ ਕਿ ਸਰੀਰ ਦੇ ਵਿੱਚ ਕੋਈ ਵੀ ਵੈਸੇ ਗੰਢ ਹੁੰਦੀ ਹੈ ਨਾ ਡਾਕਟਰ ਸਾਹਿਬ, ਤੇ ਗੰਢ ਨੂੰ ਆਮ ਤੌਰ ਤੇ ਬੜੇ ਡਰ ਨਾਲ ਦੇਖਿਆ ਜਾਂਦਾ, ਕਿਧਰੇ ਗੰਢ ਕੋਈ ਵੀ ਕੋਈ ਕੈਂਸਰ ਦਾ ਲੱਛਣ ਤਾਂ ਨਹੀਂ ਹੈ?
ਓਕੇ, ਠੀਕ ਹੈ, ਠੀਕ ਹੈ। ਇਹ ਆਮ, ਯੈਸ, ਸਭ ਤੋਂ ਪਹਿਲੀ ਗੱਲ, ਬਹੁਤ ਅੱਛਾ ਲੱਗਦਾ ਹੈ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਕਿ ਮੈਡਮ, ਇਹ ਜਿਹੜੀ ਗੰਢ ਹੈ ਇਹਨੂੰ ਤੁਸੀਂ ਚੈੱਕ ਕਰੋ। ਖਾਸ ਕਰ ਪਿੰਡਾਂ ਚੋਂ ਸਾਡੇ ਕੋਲ ਲੇਡੀਜ਼ ਆਉਂਦੀਆਂ ਕਿ ਬੱਚੀਆਂ ਆਉਂਦੀਆਂ ਕਿ ਮੈਡਮ, ਗੱਠ ਹੈਗੀ ਹੈ, ਤੁਸੀਂ ਚੈੱਕ ਕਰ ਲਓ, ਇਹ ਕੈਂਸਰ ਤਾਂ ਨਹੀਂ ਹੈ।
ਹਾਂਜੀ ਹਾਂਜੀ ਹੂੰ
ਇਹ ਸਾਰਾ ਅਵੇਅਰਨੈਸ ਦਾ ਨਤੀਜਾ ਹੈ ਕਿ ਅੱਜਕੱਲ ਅਵੇਅਰਨੈਸ ਹੈ ਤਾਂ ਹੀ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ।
ਹਾਂਜੀ ਜੀ ਜੀ
ਹੁਣ ਰਹੀ ਗੱਲ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕੱਚ ਦੇ ਵਿੱਚ ਕੁਝ ਛੋਟੀਆਂ-ਛੋਟੀਆਂ ਗੰਢਾਂ ਹੈ, ਇਹ ਯੂਜੂਅਲੀ ਕੈਂਸਰ ਨਹੀਂ ਹੁੰਦੀ।
ਜੀ।
ਇਹ ਮੋਸਟ ਆਫ the time ਕੁਝ ਇਨਫੈਕਸ਼ਨਸ, ਉੱਥੇ ਜਿਹੜੇ ਤੁਹਾਡੇ ਹੇਅਰ ਫੋਲੀਕਲ ਹੁੰਦੇ ਆ, ਉੱਥੇ ਕੁਝ ਇਨਫੈਕਸ਼ਨ ਹੋ ਜਾਂਦੇ ਹਾਂ, ਜਾਂ ਕਦੇ-ਕਦੇ ਈਵਨ ਟਿਊਬਰਕਲੋਸਿਸ ਕਰਕੇ ਵੀ ਇਹ ਪ੍ਰੋਬਲਮ ਆ ਜਾਂਦੀ ਹੈ।
ਯੰਗ ਏਜ ਖਾਸ ਕਰਕੇ ਜਿੱਦਾਂ ਇਹ ਬੱਚਾ ਦੱਸਦਾ ਪਿਆ। ਹਾਂਜੀ ਹਾਂ ਆ ਜੀ
ਬਟ ਮੈਂ ਰਿਕਮੈਂਡ ਕਰਾਂਗੀ ਤੁਸੀਂ ਇੱਕ ਵਾਰੀ ਬੱਚੇ ਨੂੰ ਸਾਨੂੰ ਦਿਖਾਓ ਜਾਂ ਕਿਸੇ ਵੀ ਡਾਕਟਰ ਨੂੰ, ਔਨਕੋਲੋਜਿਸਟ ਨੂੰ ਵੀ ਦਿਖਾ ਸਕਦੇ ਹੋ, ਸਰਜਨ ਨੂੰ ਵੀ ਦਿਖਾ ਸਕਦੇ ਹੋ।
ਹਾਂ ਜੀ, ਨਹੀਂ ਤਾਂ ਗੰਢ ਦੀ ਜਾਂਚ ਵੀ ਕਰਾ ਸਕਦੇ।
ਉਹ ਇੱਕ ਵਾਰੀ ਗੰਢ ਦੀ ਜਾਂਚ ਵੀ ਕਰ ਲੈਣਗੇ, ਦੇਖ ਵੀ ਲੈਣਗੇ ਤੇ ਅਕੋਰਡਿੰਗਲੀ ਟ੍ਰੀਟਮੈਂਟ ਵੀ ਹੋ ਜਾਏਗਾ।
ਯੈਸ ਹਾਂ ਜੀ
ਬਟ ਜੇ ਮਲਟੀਪਲ ਛੋਟੀ ਛੋਟੀ ਗੰਢਾਂ ਤੁਹਾਨੂੰ ਸਕਿਨ ਦੇ ਵਿੱਚ ਮਹਿਸੂਸ ਹੋ ਰਹੀਆਂ, ਜਿਹੜੀ ਕੱਚ ਦੇ ਵਿੱਚ ਬ੍ਰੈਸਟ ਕੈਂਸਰ ਦੀ ਗੰਢ ਹੁੰਦੀ ਹੈ, ਉਹ ਕੱਚ ਦੇ ਵਿੱਚ ਜਿਹੜੀ ਹੁੰਦੀ ਹੈ ਹਾਰਡ ਹੁੰਦੀ ਹੈ।
ਹਾਂ ਹਾਂਜੀ
ਤੁਹਾਨੂੰ ਫੀਲ ਕਰੋਗੇ ਇਦਾਂ ਲੱਗੇਗਾ ਥੱਲੇ ਕੋਈ ਪੱਥਰ ਜਾਂ ਰੋੜਾ ਰੱਖਿਆ ਹੋਇਆ ਹੈ, ਇਦਾਂ ਦੀ ਉਹਦੀ ਫੀਲਿੰਗ ਹੁੰਦੀ ਹੈ।
ਹਾਂਜੀ।
ਜੇ ਫੀਲਿੰਗ ਸੌਫਟ ਹੈ, ਸੁਪਰਫੀਸ਼ੀਅਲ ਹੈ, ਉੱਤੇ ਉੱਤੇ ਹੀ ਪਤਾ ਚੱਲ ਰਹੀ ਹੈ, ਮੋਸਟਲੀ ਉਹ ਮੈਲਿਗਨੈਂਸੀ ਨਹੀਂ ਹੁੰਦੀ।
ਆਪਾਂ ਡਾਕਟਰ ਸਾਹਿਬ ਬ੍ਰੈਸਟ ਵਾਲੀ ਗੱਲ ਜ਼ਰੂਰ ਕਰਾਂਗੇ ਡਿਟੇਲ 'ਚ, ਕਿਉਂਕਿ ਸਭ ਤੋਂ ਜ਼ਿਆਦਾ ਕਾਮਨ ਉਹ ਵੀ ਕੈਂਸਰ ਹੈ।
ਜੀ ਜੀ ਜੀ।
ਲਿਕੁਇਡ ਬਾਇਓਪਸੀ ਮੈਂ ਸੋਚਦਾ ਸੀ ਕਿ ਦਰਸ਼ਕਾਂ ਇੱਕ ਵਾਰ ਆਪਾਂ ਵਿਸਤਾਰ ਨਾਲ ਦੱਸ ਦਿੰਦੇ।
ਹਾਂ, ਲਿਕੁਇਡ ਬਾਇਓਪਸੀ ਮੈਂ ਤੁਹਾਨੂੰ ਉਹੀ ਕਹਿ ਰਹੀ ਸੀਗੀ ਕਿ ਪੇਸ਼ੈਂਟ ਜੇ ਨਹੀਂ ਚਾਹੁੰਦਾ ਕਿ ਕੋਈ ਕੱਟ ਲੱਗੇ ਜਾਂ ਕੁਝ ਹੋਏ, ਤੇ ਫਿਰ ਅਸੀਂ ਉਹਨੂੰ ਲਿਕੁਇਡ ਬਾਇਓਪਸੀ, ਖਾਸ ਕਰ ਲੰਗ ਕੈਂਸਰ ਦੇ ਵਿੱਚ ਬਲੱਡ ਬਲੱਡ ਚੋਂ ਸੈਂਪਲ ਲੈਂਦੇ ਹਾਂ।
ਲਿਕੁਇਡ ਬਾਇਓਪਸੀ ਮਤਲਬ ਬਲੱਡ ਚੋਂ ਸੈਂਪਲ ਲੈਣਾ ਨਾ? ਜੀ
ਉਸ ਬਲੱਡ ਨੂੰ ਫਿਰ ਅਸੀਂ ਜਿਹੜਾ ਹੈਗਾ ਮਸ਼ੀਨਾਂ ਦੇ ਵਿੱਚ ਪਾ ਕੇ ਉਹਦੇ ਵਿੱਚੋਂ ਟਿਊਮਰ ਦਾ ਡੀਐਨਏ ਕੱਢ ਲੈਂਦੇ ਹਾਂ।
ਜੀ
ਜਿਹੜੇ ਟਿਊਮਰ, ਸਰਕੂਲੇਟਿੰਗ ਟਿਊਮਰ ਡੀਐਨਏ ਇਹਨੂੰ ਕਹਿੰਦੇ ਆ, ਉਹ ਡੀਐਨਏ ਕੱਢਣ ਤੋਂ ਬਾਅਦ ਕਿਹੜੀ ਕਿਸਮ ਦਾ ਲੰਗ ਕੈਂਸਰ ਹੈ, ਉਹਨੂੰ ਕਿਹੜੀ ਦਵਾਈ ਮਾਫਕ ਆਏਗੀ, ਉਹਨੂੰ ਗੋਲੀ ਦੇ ਨਾਲ ਫਰਕ ਪਏਗਾ ਨਹੀਂ ਪਏਗਾ, ਇਹ ਸਾਰਾ ਕੁਝ ਪਤਾ ਚੱਲ ਜਾਂਦਾ। ਤੇ ਸਟੇਜ ਵਾਸਤੇ ਅਸੀਂ ਆਮ ਤੌਰ ਤੇ ਸਕੈਨਿੰਗ, ਜਿੱਦਾਂ ਸੀਟੀ ਸਕੈਨ ਜਾਂ ਪੈਟ ਸਕੈਨ ਕਰਾ ਕੇ ਦੇਖਦੇ ਹਾਂ ਤੇ ਉਹਦੇ ਸਟੇਜ ਦੇ ਅਕੋਰਡਿੰਗਲੀ ਫਿਰ ਅਸੀਂ ਟ੍ਰੀਟਮੈਂਟ ਕਰਦੇ ਹਾਂ।
ਜੀ। ਤੇ ਡਾਕਟਰ ਸਾਹਿਬ, ਕੋਈ ਲਿਕੁਇਡ ਬਾਇਓਪਸੀ ਜਿੱਦਾਂ ਤੁਸੀਂ ਦੱਸੀ ਬਲੱਡ ਚੋਂ, ਜੇ ਆਪਾਂ ਕੋਈ ਬਲੱਡ ਚੋਂ ਸੈਂਪਲ ਲੈ ਕੇ ਆਪਾਂ ਇਹ ਵੀ ਡਾਇਗਨੋਸ ਕਰ ਸਕਦੇ ਕਿ ਕੈਂਸਰ ਹੈ ਵੀ ਕਿ ਨਹੀਂ?
ਅੱਜ ਕੱਲ੍ਹ ਕੁਝ ਟੈਸਟ ਇਦਾਂ ਦੇ ਆ ਰਹੇ ਹੈ, ਕੁਝ ਕੰਪਨੀਆਂ ਇਦਾਂ ਦੀ ਆਈਆਂ ਹੈਗੀਆਂ ਜਿਹੜੀਆਂ ਕਹਿ ਰਹੀਆਂ ਕਿ ਇਹ ਵੀ ਡਿਟੈਕਟ ਹੋ ਜਾਏਗਾ ਕਿ ਕੈਂਸਰ ਹੈ ਕਿ ਨਹੀਂ ਹੈ। ਬਟ ਇਸ ਵੇਲੇ ਮੈਂ ਤੁਹਾਨੂੰ ਅਥਾਰਟੀ ਦੇ ਨਾਲ ਨਹੀਂ ਕਹਿ ਸਕਦੀ ਕਿ ਕੋਈ ਇਦਾਂ ਦਾ ਟੈਸਟ ਹੈ ਜਿਹੜਾ ਕਿ ਹੰਡਰਡ ਪਰਸੈਂਟ ਕੈਂਸਰ ਡਾਇਗਨੋਸ ਕਰ ਸਕਦਾ ਹੈ। ਇਸ ਵੇਲੇ ਕੋਈ ਹੰਡਰਡ ਪਰਸੈਂਟ ਫੁੱਲ ਪ੍ਰੂਫ ਕੋਈ ਟੈਸਟ ਨਹੀਂ ਹੈ ਜਿਹੜਾ ਬਲੱਡ ਦੇ ਵਿੱਚ, ਨਹੀਂ ਤਾਂ ਅਸੀਂ ਹਰ ਪੇਸ਼ੈਂਟ ਦਾ ਇੱਕ ਬਲੱਡ ਟੈਸਟ ਹੈਲਥ ਚੈੱਕਅਪ ਦੇ ਵਿੱਚ ਐਡ ਔਨ ਕਰ ਦਈਏ ਕਿ ਕੈਂਸਰ ਦਾ ਪਤਾ ਚੱਲ ਜਾਏ। ਨੋ, ਬਟ ਜੇ ਹਾਂ ਤੁਹਾਨੂੰ ਲੱਗਦਾ ਹੈ ਕਿ ਪੇਸ਼ੈਂਟ ਨੂੰ ਜਿੱਦਾਂ ਲੰਗ ਕੈਂਸਰ ਹੋ ਗਿਆ, ਕੋਲਨ ਕੈਂਸਰ ਹੋ ਗਿਆ, ਇਦਾਂ ਦੇ ਕੈਂਸਰ ਦੇ ਵਿੱਚ ਅਸੀਂ ਬਲੱਡ ਦਾ ਟੈਸਟ ਲੈ ਕੇ ਉਹਦੀ ਜਿਹੜੀ ਮੈਚਿੰਗ ਦੇਖੀ ਗਈ ਹੈ, ਉਹ ਕਾਫੀ ਹੱਦ ਤੱਕ ਮੈਚ ਕਰਦੀ ਹੈ ਬਾਇਓਪਸੀ ਦੇ ਨਾਲ।
ਜੀ
ਲਿਕੁਇਡ ਬਾਇਓਪਸੀ ਜਿਹੜੀ ਹੈ, ਸੋਲਿਡ ਟਿਊਮਰ ਦੇ ਨਾਲ ਮੈਚ ਕਰਦੀ ਹੈ, but only in few tumors, not ਸਾਰੇ ਟਿਊਮਰਸ।
ਹਾਂਜੀ, ਇੱਕ ਡਾਕਟਰ ਸਾਹਿਬ, ਬ੍ਰੈਸਟ ਦਾ ਜਿਹੜਾ ਆਪਾਂ ਗੱਲ ਕਰ ਰਹੇ ਸੀ, ਬ੍ਰੈਸਟ ਦੇ ਵਿੱਚ ਕੋਈ ਗੱਠ ਹੈ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਗੱਠ ਜਿਹੜੀ ਹੈ ਕਿ ਕੈਂਸਰ ਵਰਗੀ ਹੋ ਸਕਦੀ ਹੈ?
ਇਹ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਹੈ। ਦੇਖੋ, ਸਪੈਸ਼ਲੀ ਦੋ ਤਰੀਕੇ ਦੇ ਤੁਹਾਨੂੰ ਪਤਾ ਹੋਣੇ ਚਾਹੀਦੇ। ਬ੍ਰੈਸਟ ਦੇ ਵਿੱਚ ਦੋ ਤਰੀਕੇ ਦੀਆਂ ਗੰਢਾਂ ਹੁੰਦੀਆਂ। ਇੱਕ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਆ ਫਾਈਬਰੋਐਡੀਨੋਮਾ, ਜਿਹੜੀ ਕਿ ਹਾਰਮੋਨ ਦੀ ਰਸੌਲੀ ਹੁੰਦੀ ਹੈ। ਉਹ ਨਾਰਮਲ ਹੁੰਦੀ ਹੈ, ਕੈਂਸਰਸ ਨਹੀਂ ਹੁੰਦੀ, ਹੁੰਦੀ ਰਸੌਲੀ ਹੈ ਬਟ ਨਾਰਮਲ ਹੁੰਦੀ ਹੈ। ਉਹਨੂੰ ਅਸੀਂ ਕਈ ਵਾਰੀ ਬ੍ਰੈਸਟ ਮਾਊਸ ਵੀ ਕਹਿੰਦੇ ਆ। ਇਹਦਾ ਮਤਲਬ ਇਹ ਹੈ ਕਿ ਜੇ ਉਹਨੂੰ ਬੱਚਾ ਫੜਨ ਦੀ ਕੋਸ਼ਿਸ਼ ਕਰਦਾ ਹੈ, ਉਹ ਹਿਲਦੀ ਹੈ।
ਜੀ।
ਜਿਹੜੀ ਕੈਂਸਰ ਦੀ, ਹਾਂਜੀ, ਜਿਹੜੀ ਕੈਂਸਰ ਦੀ ਗੱਠ ਹੁੰਦੀ ਹੈ, ਉਹ ਯੂਜੂਅਲੀ ਇਦਾਂ ਨਹੀਂ ਹਿਲਦੀ।
ਪਿੱਛੇ ਜੁੜੀ ਨਹੀਂ ਹੁੰਦੀ। ਹਾਂਜੀ।
ਉਹਦੇ ਵਿੱਚ ਕੁਝ ਹੋਰ ਸਾਈਨਸ ਐਂਡ ਸਿੰਪਟਮਸ ਹੁੰਦੇ ਆ। ਇੱਕ, ਉਹ ਹਾਰਡ ਹੁੰਦੀ ਹੈ ਫੀਲਿੰਗ ਦੇ ਵਿੱਚ। ਦੂਜਾ, ਕਈ ਵਾਰੀ ਨਿੱਪਲ ਅੰਦਰ ਦੀ ਤਰਫ ਪੇਸ਼ੈਂਟ ਦੀ ਚਲੀ ਜਾਂਦੀ ਹੈ।
ਰਿਟਰੈਕਟਡ ਹੋ।
ਜੀ। ਤੀਜਾ, ਕਈ ਵਾਰੀ ਉਹਦੇ ਉੱਤੇ ਦੀ ਜਿਹੜੀ ਚਮੜੀ ਹੈ, ਉਹ ਇਦਾਂ ਲੱਗਦੀ ਹੈ ਜਿੱਦਾਂ ਸੰਤਰੇ ਦਾ ਛਿਲਕਾ ਹੁੰਦਾ ਹੈ, ਉਹਨੂੰ ਪੁਦਈ ਔਰੇਂਜ ਅਪੀਅਰੈਂਸ ਕਹਿੰਦੇ ਆ। ਕਈ ਵਾਰੀ ਇਦਾਂ ਹੁੰਦਾ ਹੈ ਕਿ ਨਿੱਪਲ ਦੇ ਵਿੱਚੋਂ ਕੋਈ ਡਿਸਚਾਰਜ ਹੁੰਦਾ ਹੈ ਜਿਹੜਾ ਬਲੱਡ ਕਲਰ ਦਾ ਹੁੰਦਾ ਹੈ ਜਾਂ ਬਲੱਡ ਦਾ ਹੁੰਦਾ ਹੈ। ਕਈ ਵਾਰੀ ਕੱਛ ਜਾਂ ਗਲੇ ਦੇ ਵਿੱਚ ਵੀ ਉਦਾਂ ਦੀ ਹੀ ਇੱਕ ਗੱਠ ਬਣੀ ਹੁੰਦੀ ਹੈ, ਕਿਉਂਕਿ ਉਹ ਉੱਥੇ ਸਪਰੈਡ ਕਰ ਗਿਆ ਹੁੰਦਾ ਹੈ।
ਇਹਦਾ ਮਤਲਬ ਜੇ ਗੱਠ ਬ੍ਰੈਸਟ ਦੇ ਵਿੱਚ ਗੱਠ ਹੈ ਜਾਂ ਕੱਛ 'ਚ ਵੀ ਗੱਠ ਹੈ, ਫਿਰ ਬਹੁਤ ਵੱਡਾ ਅਲਾਰਮਿੰਗ ਹੈ
ਕਿ ਉਹ ਮੈਲਿਗਨੈਂਸੀ ਹੋ ਸਕਦੀ ਹੈ, ਯੈਸ,
ਜਿਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ।
ਬਿਲਕੁਲ। ਕਈ ਵਾਰੀ ਕਈ ਵਾਰੀ ਪੇਸ਼ੈਂਟ ਇਦਾਂ ਦੇ ਵੀ ਆਉਂਦੇ ਜਿਨ੍ਹਾਂ ਦੇ ਬ੍ਰੈਸਟ ਦੇ ਵਿੱਚ ਗੱਠ ਪੇਸ਼ੈਂਟ ਨੂੰ ਨਹੀਂ ਫੀਲ ਹੁੰਦੀ, ਸਿੱਧੇ ਉਹਨੂੰ ਕੱਛ ਦੇ ਵਿੱਚ ਹੀ ਫੀਲ ਹੁੰਦੀ ਹੈ। ਬ੍ਰੈਸਟ ਦਾ ਟਿਊਮਰ ਬਹੁਤ ਛੋਟਾ ਹੁੰਦਾ ਹੈ ਲੇਕਿਨ ਕੱਛ ਦਾ ਟਿਊਮਰ ਵੱਡਾ ਹੁੰਦਾ ਹੈ।
ਹਾਂਜੀ।
ਉਹ ਵੀ ਕੇਸਸ ਹੁੰਦੇ। ਤਾਂ ਇਸ ਕਰਕੇ ਕੱਛ ਦੀ ਗੱਠ ਨੂੰ ਵੀ ਅਸੀਂ ਇਗਨੋਰ ਨਹੀਂ ਕਰਨਾ।
ਹਾਂਜੀ, ਇਹ ਡਾਕਟਰ ਸਾਹਿਬ ਕੋਈ ਰੂਟੀਨ ਇਨਵੈਸਟੀਗੇਸ਼ਨ ਨਹੀਂ ਹੈਗੀ ਕਿ ਸੀਏ ਬ੍ਰੈਸਟ ਦਾ ਪਤਾ ਲੱਗ ਸਕੇ, ਕਿਉਂਕਿ ਜੈਨੇਟਿਕ ਪ੍ਰੀਡਿਸਪੋਜੀਸ਼ਨ ਤੇ ਹਾਂਜੀ,
ਹੋ ਸਕਦੀ ਹੈ? ਜਿਹੜੇ ਮਰੀਜ਼ਾਂ ਦੇ ਮਦਰ ਨੂੰ, ਸਿਸਟਰ ਨੂੰ, ਗ੍ਰੈਂਡ ਮਦਰ ਨੂੰ, ਸਪੈਸ਼ਲੀ ਮੈਟਰਨਲ ਗ੍ਰੈਂਡ ਮਦਰ, ਨਾਨੀ ਜਿਹਨੂੰ ਕਹਿੰਦੇ, ਉਹਨਾਂ ਨੂੰ ਹੋਏ ਬ੍ਰੈਸਟ ਕੈਂਸਰ ਦੀ ਹਿਸਟਰੀ, ਉਹਨਾਂ ਦੇ ਵਿੱਚ ਅਸੀਂ ਅੱਜਕੱਲ ਜੈਨੇਟਿਕ ਟੈਸਟਿੰਗ ਕਰਦੇ ਹਾਂ ਜਿਹਨੂੰ ਬ੍ਰੈਕਾ ਟੈਸਟਿੰਗ ਕਹਿੰਦੇ ਆ। ਕਦੇ-ਕਦੇ ਅਸੀਂ ਹੈਰੀਡਿਟਰੀ ਕੈਂਸਰ ਜੀਨ ਪੈਨਲ ਪੂਰਾ ਵੀ ਕਰਾ ਲੈਂਦੇ ਹਾਂ, ਜਿਹਦੇ ਵਿੱਚ ਮਲਟੀਪਲ ਹੈਰੀਡਿਟਰੀ ਕੈਂਸਰ ਪੈਨਲ ਹੋ ਜਾਂਦਾ ਹੈ। ਪੇਸ਼ੈਂਟ ਦੀ ਹਿਸਟਰੀ ਲੈ ਕੇ ਅਸੀਂ ਡਿਸਾਈਡ ਕਰਦੇ ਹਾਂ ਕਿਹੜਾ ਪੈਨਲ ਕਰਾਉਣਾ ਹੈ, but definitely BRCA gene panel ਇਹਨਾਂ ਪੇਸ਼ੈਂਟਸ ਦੇ ਵਿੱਚ ਕਰਾਇਆ ਜਾ ਸਕਦਾ ਹੈ। ਉਹਦੇ ਨਾਲ ਪਤਾ ਚੱਲ ਜਾਂਦਾ ਹੈ ਜੇ ਬ੍ਰੈਕਾ ਵਨ, ਬ੍ਰੈਕਾ ਟੂ ਦੋਨੋਂ ਪੋਜ਼ਿਟਿਵ ਨੇ, ਪੈਂਹਠ ਪਰਸੈਂਟ ਚਾਂਸਸ ਨੇ ਕਿ ਪੇਸ਼ੈਂਟ ਨੂੰ ਬ੍ਰੈਸਟ ਕੈਂਸਰ ਹੋ ਸਕਦਾ ਹੈ।
ਜੇ ਡਾਕਟਰ ਸਾਹਿਬ ਜਿਹਨੂੰ ਪੈਂਹਠ ਪਰਸੈਂਟ ਚਾਂਸ ਹੈ ਕਿ ਬ੍ਰੈਸਟ ਕੈਂਸਰ ਹੋ ਸਕਦਾ, ਫਿਰ ਆਪਾਂ ਉਹਦਾ ਕਰਾਂਗੇ ਕੀ?
ਉਹਦਾ ਇਹ ਕਰਾਂਗੇ ਕਿ ਇੱਕ ਤਾਂ ਉਹਨਾਂ ਨੂੰ ਸੈਲਫ ਬ੍ਰੈਸਟ ਐਗਜ਼ਾਮੀਨੇਸ਼ਨ ਸਿਖਾਵਾਂਗੇ ਹਰ ਇੱਕ ਹਰ ਇੱਕ ਲੇਡੀ ਕਰ ਸਕਦੀ ਹੈ ਸੈਲਫ ਬ੍ਰੈਸਟ ਐਗਜ਼ਾਮੀਨੇਸ਼ਨ।
ਤਾਂ ਕਿ ਆਪਾਂ ਅਰਲੀ ਸਟੇਜ ਤੇ ਉਹਨਾਂ
ਤੁਸੀਂ ਮਹੀਨੇ ਦੀ ਕੋਈ ਇੱਕ ਡੇਟ ਆਪਣੀ ਲੈ ਲੈਣੀ ਹੈ, ਸਪੈਸ਼ਲੀ ਜਿਨ੍ਹਾਂ ਨੂੰ ਪੀਰੀਅਡਸ ਆਉਂਦੇ ਆ, ਪੀਰੀਅਡਸ ਤੋਂ ਬਾਅਦ ਵਾਲੀ ਡੇਟ, because periods ਦੇ ਵਿੱਚ ਕਈਆਂ ਨੂੰ ਲੱਗਦਾ ਹੈ ਛਾਤੀ ਭਾਰੀ ਹੋ ਜਾਂਦੀ ਹੈ।
ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਇੱਕ ਡੇਟ ਆਪਣੀ ਫਾਈਨਲ ਕਰਕੇ ਉਸ ਦਿਨ ਤੁਸੀਂ ਆਪਣੀ ਬ੍ਰੈਸਟ ਨੂੰ ਟਟੋਲ ਕੇ ਦੇਖੋ, ਆਪਣਾ ਹੱਥ ਨੂੰ ਉੱਚੇ ਕਰਕੇ ਦੇਖੋ, ਹੋ ਸਕੇ ਤੇ ਮਿਰਰ ਦੇ ਸਾਹਮਣੇ ਖਲੋ ਕੇ ਦੇਖੋ ਕਿ ਕੋਈ ਚੇਂਜਸ ਤਾਂ ਨਹੀਂ ਆ ਰਹੇ, ਕੋਈ ਨਿੱਪਲ ਅੰਦਰ ਨੂੰ ਤਾਂ ਨਹੀਂ ਜਾ ਰਹੀ, ਸਕਿਨ ਉੱਤੇ ਦੀ ਜਿਹੜੀ ਹੈਗੀ ਉਹਦੇ ਵਿੱਚ ਕੋਈ ਚੇਂਜ ਨਹੀਂ ਹੈ, ਕਿਸੇ ਤਰੀਕੇ ਦੀ ਕੋਈ ਬਲੀਡਿੰਗ, ਰਿਸਾਵ ਤੇ ਨਹੀਂ ਹੈਗਾ, ਕੋਈ ਗੱਠ ਤਾਂ ਨਹੀਂ ਨਜ਼ਰ ਆ ਰਹੀ। ਇਹ ਸਾਰੇ ਚੇਂਜਸ ਤੁਸੀਂ ਦੇਖਣੇ ਆ।
ਡਾਕਟਰ ਸਾਹਿਬ, ਗੱਲਬਾਤ ਜਾਰੀ ਰੱਖਦੇ, ਸਾਡੇ ਇੱਕ ਹੋਰ ਕਾਲਰ ਜੁੜੇ ਹਨ। ਹੈਲੋ।
ਹੈਲੋ, ਹਾਂਜੀ ਹਾਂਜੀ।
ਹਾਂਜੀ, ਆਪਣਾ ਸਵਾਲ ਕਰੋ ਜੀ।
ਹਾਂਜੀ, ਹੈਲੋ ਡਾਕਟਰ ਸਾਹਿਬ।
ਹਾਂਜੀ ਹਾਂਜੀ, ਕੁਲਭੂਸ਼ਣ ਜੀ, ਆਪਣਾ ਸਵਾਲ ਕਰੋ।
ਹਾਂਜੀ, ਮੈਂ ਕਰ ਰਿਹਾ। ਹਾਂਜੀ ਡਾਕਟਰ ਸਾਹਿਬ।
ਹਾਂਜੀ।
ਮੈਂ ਦਿੱਲੀ ਰਹਿਣਾ, ਗਾਜ਼ੀਆਬਾਦ ਦੇ ਲਾਗੇ, ਤੇ ਐਨਸੀਆਰ ਦੇ ਵਿੱਚ, ਤੇ ਇੱਥੇ ਜਿਸ ਤਰ੍ਹਾਂ ਪੋਲੂਸ਼ਨ ਬਹੁਤ ਜ਼ਿਆਦਾ ਹੈ ਤੇ ਅਸੀਂ ਸਿਗਰਟ ਵਗੈਰਾ ਨਹੀਂ ਵੀ ਪੀਵੀਦਾ, ਫਿਰ ਵੀ ਇੱਥੇ ਜਿਸ ਤਰ੍ਹਾਂ ਲੰਗ ਕੈਂਸਰ ਦੀ ਅਗਰ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਕੀ ਮਤਲਬ ਪ੍ਰੀਕਾਸ਼ਨ ਲਈਏ ਤਾਂ ਕਿ ਮਤਲਬ ਪ੍ਰੋਬਲਮ 'ਚ ਨਾ ਆ ਸਕੇ ਬੰਦਾ? ਪ੍ਰੀਵੈਂਸ਼ਨ ਕੀ ਹੋ ਸਕਦੀ ਹੈ ਇਹਦੇ ਵਾਸਤੇ?
ਪ੍ਰੀਵੈਂਸ਼ਨ ਦੇਖੀਏ ਇਦਾਂ ਹੋ ਸਕਦੀ ਹੈ, ਸਭ ਤੋਂ ਪਹਿਲਾਂ ਲੋਕਾਂ ਨੂੰ ਅਵੇਅਰ ਕਰੋ ਕਿ ਪੋਲਿਊਸ਼ਨ ਨੂੰ ਘਟਾਇਆ ਜਾਏ, ਹੈ ਨਾ? ਕਾਜ਼ ਤਾਂ ਉੱਥੋਂ ਹੀ ਹੈ, ਸਟਾਰਟਿੰਗ ਜਿਹੜੀ ਹੋ ਰਹੀ ਹੈ। ਚਲੋ ਅੱਛੀ ਗੱਲ ਹੈ, ਹੁਣ ਜਿੱਦਾਂ ਇਲੈਕਟ੍ਰਿਕ ਵਹੀਕਲਸ ਆ ਗਏ ਹੈ, ਸੀਐਨਜੀ ਵਹੀਕਲਸ ਆ ਗਏ ਹੈ, ਪੋਲਿਊਸ਼ਨ ਦਾ ਕੁਝ ਹੱਦ ਤੱਕ ਫਰਕ ਪਿਆ ਹੈ। ਜਿੱਥੇ ਹੋ ਸਕੇ ਕਾਰ ਪੂਲਿੰਗ ਕਰ ਸਕਦੇ ਹੋ ਆਪਣਾ। ਤੁਸੀਂ ਜਿੱਦਾਂ ਗਾਜ਼ੀਆਬਾਦ ਵਰਗੇ ਸ਼ਹਿਰ 'ਚ ਰਹਿੰਦੇ ਹੋ, ਉੱਥੇ ਮੈਟਰੋ ਵਗੈਰਾ ਇੰਨੀ ਅੱਛੀ ਚੱਲਦੀ ਹੈ, ਉਹਦਾ ਯੂਜ਼ੇਜ ਕਰੋ। ਜਿੰਨਾ ਘੱਟ ਤੋਂ ਘੱਟ ਹੋ ਸਕੇ ਵਾਕਿੰਗ, ਸਾਈਕਲਿੰਗ, ਇਲੈਕਟ੍ਰਿਕ ਸਕੂਟਰਸ, ਇਹ ਜ਼ਿਆਦਾ ਬੈਟਰ ਨੇ। ਅੱਛਾ, ਸੈਕੰਡਲੀ ਤੁਸੀਂ ਆਪਣੇ ਆਪ ਨੂੰ ਜੇ ਬਚਾਉਣਾ ਹੈ, ਐਟਲੀਸਟ ਟਰੀ ਪਲਾਂਟੇਸ਼ਨ ਤੁਸੀਂ ਕਰ ਸਕਦੇ ਹੋ, ਉਹਦੇ ਨਾਲ ਕਾਫੀ ਹੱਦ ਤੱਕ ਪੋਲਿਊਸ਼ਨ ਜਿਹੜਾ ਹੈ ਉਹਨੂੰ ਰੋਕਿਆ ਜਾ ਸਕਦਾ ਹੈ। ਅਪਾਰਟ ਫਰੋਮ that ਤੁਸੀਂ ਮਾਸਕ ਦਾ ਯੂਜ਼ ਕਰ ਸਕਦੇ ਹੋ। ਮਾਸਕ ਯੂਜ਼ ਕਰੋ ਜਦੋਂ ਜ਼ਿਆਦਾ ਪੋਲਿਊਸ਼ਨ ਹੈ, ਅਨਨੈਸੈਸਰੀ ਅਵੋਇਡ ਕਰੋ। ਮੈਂ ਕਈ ਵਾਰੀ ਦੇਖਦੀ ਹਾਂ ਲੋਕੀ ਜਿਹੜਾ ਹੈ ਬਿਨਾਂ ਕਿਸੇ ਕੋਈ ਕੰਮ ਨਹੀਂ, ਕੁਝ ਨਹੀਂ, ਇਦਾਂ ਹੀ ਬਸ ਤੁਰੇ ਹੋਏ ਹੈ ਗੱਡੀ ਲੈ ਕੇ, ਪੋਲਿਊਸ਼ਨ ਜ਼ਿਆਦਾ ਹੈ, at least you try to avoid, ਨਾ ਜਾਓ ਬਾਹਰ।
ਪੋਲਿਊਸ਼ਨ ਜ਼ਿਆਦਾ ਹੋਏ।
ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਬਹੁਤ ਜ਼ਿਆਦਾ ਨੈਸੈਸਿਟੀ ਨਹੀਂ ਹੈ, ਅਵੋਇਡ ਕਰੋ। ਤੇ ਇਹਦੇ ਨਾਲ ਇਹੀ ਸਟੈਪਸ ਨੇ ਜਿਹੜੇ ਕਿ ਅਸੀਂ ਲੈ ਸਕਦੇ ਹਾਂ ਪੋਲਿਊਸ਼ਨ ਨੂੰ ਘਟਾਉਣ ਵਾਸਤੇ। ਬਾਕੀ ਤਾਂ ਨੇਚਰ ਹੈ, ਰੇਨ ਹੋ ਜਾਏਗੀ ਤਾਂ ਡੈਫੀਨੇਟਲੀ ਪੋਲਿਊਸ਼ਨ ਘੱਟ ਹੋ ਜਾਏਗਾ। ਹੁਣ ਜਿੱਦਾਂ ਤੁਹਾਡੇ ਇਲਾਕੇ 'ਚ ਆਰਟੀਫੀਸ਼ੀਅਲ ਰੇਨ ਟਰਾਈ ਕਰ ਰਹੇ ਹੈ, ਬਟ ਹਿਊਮਿਡਿਟੀ ਲੈਵਲ ਲੋ ਹੋਣ ਕਰਕੇ ਨਹੀਂ ਹੋ ਪਾ ਰਹੀ ਹੈ। ਤੇ ਇਹਦੇ ਵਿੱਚ ਉਹੀ ਹੈ, ਟਰੀ ਪਲਾਂਟਸ ਕਰੋ, ਗ੍ਰੀਨਰੀ ਰੱਖੋ, ਡੈਫੀਨੇਟਲੀ ਫਰਕ ਪਏਗਾ।
ਜੀ ਜੀ ਡਾਕਟਰ ਸਾਹਿਬ, ਆਪਾਂ ਕੋਲ ਟਾਈਮ ਬੜਾ ਥੋੜਾ, ਮੈਂ ਚਾਹੁੰਦਾ ਕਿ ਆਪਾਂ ਥੋੜੇ ਪ੍ਰੀਵੈਂਟਿਵ ਐਸਪੈਕਟ ਵੀ ਕਰ ਲਈਏ। ਜਿਹੜਾ ਕੋਈ ਵੈਕਸੀਨੇਸ਼ਨ ਵਗੈਰਾ, ਇਹਦਾ ਕੀ ਰੋਲ ਹੈ?
ਹੁਣ ਦੇਖੋ, ਇੰਡੀਆ ਦੇ ਵਿੱਚ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਾਮਨ ਹੈ, ਤੇ ਯੂਜੂਅਲੀ ਹੁੰਦਾ ਵੀ ਲੇਡੀਜ਼ ਜਿਹੜੇ ਪੂਅਰ ਸੋਸ਼ੀਓ ਇਕਨੋਮਿਕ ਸਟੇਟਸ, ਆਮ ਤੌਰ ਤੇ ਬਹੁਤ ਪੂਅਰ ਫੈਮਲੀਜ਼ ਤੋਂ ਬਿਲੋਂਗ ਕਰਦੀਆਂ, ਉਹਨਾਂ ਦੀ ਹਾਈਜੀਨਿਕ ਕੰਡੀਸ਼ਨਸ ਨਹੀਂ ਹੁੰਦੀਆਂ ਰਹਿਣ ਸਹਿਣ ਦੀਆਂ, ਉਹਨਾਂ ਨੂੰ ਇਹ ਇਨਫੈਕਸ਼ਨ ਹੁੰਦਾ ਹੈ। ਇਹਦੇ ਵਿੱਚ ਇੱਕ ਕੀਟਾਣੂ ਹੁੰਦਾ ਜਿਹਨੂੰ ਹਿਊਮਨ ਪੈਪਿਲੋਮਾ ਵਾਇਰਸ ਕਿਹਾ ਜਾਂਦਾ ਹੈ, ਜਿਹਦੇ ਕਾਰਨ ਇਹ ਬਿਮਾਰੀ ਹੁੰਦੀ ਹੈ। ਇਹਦੇ ਵਾਸਤੇ ਹੁਣ ਵੈਕਸੀਨ ਅਵੇਲੇਬਲ ਹੈ। ਇੰਡੀਆ ਦੇ ਵਿੱਚ ਆਪਣਾ ਵੈਕਸੀਨ ਵੀ ਬਣ ਰਿਹਾ ਹੈ, ਜਿਹੜਾ ਕਿ ਸਰਕਾਰ ਬਹੁਤ ਜ਼ਿਆਦਾ ਹੁਣ ਜ਼ੋਰ ਲਗਾ ਰਹੀ ਹੈ ਕਿ ਉਹ ਵੈਕਸੀਨ ਦੀ ਵਰਤੋਂ ਕੀਤੀ ਜਾਏ।
ਜੀ।
Not only ਕੁੜੀਆਂ ਦੇ ਵਿੱਚ, ਤੁਸੀਂ ਮੁੰਡਿਆਂ ਦੇ ਵਿੱਚ ਵੀ ਇਹ ਵੈਕਸੀਨ ਦੇ ਸਕਦੇ ਹੋ, ਉਹਨਾਂ ਨੂੰ ਵੀ ਜੈਨਾਈਟਲ ਵਾਰਟਸ ਤੋਂ ਪ੍ਰੀਵੈਂਸ਼ਨ ਹੁੰਦੀ ਹੈ। ਇਹਦੇ ਵਿੱਚ ਦੋ ਕਿਸਮਾਂ ਹੁੰਦੀਆਂ, ਸੋਲਾਂ ਜਿਹੜਾ ਹਿਊਮਨ ਪੈਪਿਲੋਮਾ ਵਾਇਰਸ ਹੈ, ਉਹਦੇ ਅਗੇਂਸਟ ਐਂਟੀਬਾਡੀਜ਼ ਜਨਰੇਟ ਹੁੰਦੀਆਂ। ਅੱਜ ਕੱਲ ਕੁਆਡਰੀਵੈਲੈਂਟ, ਈਵਨ ਨਾਈਨ ਵੈਲੈਂਟ ਵਾਲੇ ਵੀ ਵੈਕਸੀਨ ਆ ਗਏ, ਜਿਹੜੇ ਨੌਂ ਕਿਸਮ ਦੇ ਹਿਊਮਨ ਪੈਪਿਲੋਮਾ ਵਾਇਰਸ ਨੂੰ ਪ੍ਰੀਵੈਂਟ ਕਰਦੇ ਆ। ਸੇ ਏਜ ਗਰੁੱਪ ਜੇ ਅਸੀਂ ਦੇਖੀਏ, ਨੌਂ ਤੋਂ ਪੰਤਾਲੀ ਸਾਲ ਏਜ ਗਰੁੱਪ ਅਸੀਂ ਕਹਿੰਦੇ ਆ, ਲੇਡੀਜ਼ ਲਗਾ ਸਕਦੀਆਂ ਮੇਲਸ ਦੇ ਵਿੱਚ ਵੀ, ਬਟ ਅਸੀਂ ਪ੍ਰੈਫਰ ਕਰਦੇ ਹਾਂ ਕਿ ਬੱਚਿਆਂ ਨੂੰ ਮੈਰਿਜ ਤੋਂ ਪਹਿਲਾਂ ਲਗਾ ਦਿੱਤਾ ਜਾਏ।
ਨੌਂ ਤੋਂ ਪੰਤਾਲੀ ਸਾਲ ਤੱਕ ਲਗਾ ਸਕਦੇ। ਤੇ ਮੇਲਸ?
ਐਟਲੀਸਟ ਬੈਸਟ ਰਹਿੰਦਾ ਹੈ ਤੇਰਾਂ ਚੌਦਾਂ ਇਅਰਸ ਦੀ ਏਜ ਗਰੁੱਪ, ਜਿਹਦੇ ਵਿੱਚ ਇਮਿਊਨਿਟੀ ਡਿਵੈਲਪ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਬੈਸਟ ਰਿਜ਼ਲਟਸ ਦੇਖੇ ਗਏ।
ਹਾਂਜੀ, ਤੇ ਡਾਕਟਰ ਸਾਹਿਬ, ਇੱਕ ਜਿਹੜਾ ਗਦੂਦਾਂ ਦਾ ਕੈਂਸਰ ਬਚਾਅ ਲਈ, ਉਹਨਾਂ ਲਈ ਆਪਾਂ ਕੋਈ ਟੈਸਟ ਮੇਲਸ ਲਈ?
ਯੈਸ, ਹੁਣ ਅੱਜਕੱਲ ਬਹੁਤ ਜ਼ਿਆਦਾ ਜਿੱਦਾਂ ਲਾਈਫ ਸਪੈਨ ਪੇਸ਼ੈਂਟਸ ਦਾ ਅੱਛਾ ਹੈ, ਗਦੂਦਾ ਦਾ ਕੈਂਸਰ ਐਲਡਰਲੀ ਮੇਲਸ ਦੇ ਵਿੱਚ ਬਹੁਤ ਕਾਮਨਲੀ ਦੇਖਿਆ ਜਾ ਰਿਹਾ ਹੈ। P S A, prostate specific antigen, ਇਦਾਂ ਦਾ ਬਲੱਡ ਟੈਸਟ ਹੈ ਜਿਹੜਾ ਕਿ ਤੁਸੀਂ ਕਰਵਾ ਸਕਦੇ ਹੋ। ਯੂਜੂਅਲ ਆਮ ਹੈਲਥ ਚੈੱਕਅਪ ਦੇ ਵਿੱਚ ਵੀ ਇਨਕਲੂਡਡ ਹੁੰਦਾ ਹੈ। ਜੇ ਪੇਸ਼ੈਂਟ ਨੂੰ ਲੱਗਦਾ ਹੈ ਕਿ ਮੈਨੂੰ ਯੂਰਿਨ ਠੀਕ ਤਰੀਕੇ ਨਾਲ ਨਹੀਂ ਆ ਰਿਹਾ, ਰੁਕਦਾ ਪਿਆ ਹੈ, ਧਾਰ ਠੀਕ ਨਹੀਂ ਬਣ ਰਹੀ, ਯੂਰਿਨ ਦੇ ਵਿੱਚ ਕੋਈ ਕਚਰਾ ਆ ਰਿਹਾ ਹੈ, ਬਲੱਡ ਆ ਰਿਹਾ ਹੈ, ਇਹ ਸਾਰੇ ਪੇਸ਼ੈਂਟਸ ਜਿਹੜੇ ਨੇ ਆਪਣਾ ਐਟਲੀਸਟ ਪੀਐਸਏ ਦਾ ਟੈਸਟ ਕਰਾਉਣ ਤੇ ਪਿਸ਼ਾਬ ਦੇ ਸਪੈਸ਼ਲਿਸਟ ਨੂੰ ਜਾਂਚ ਕਰਾਉਣ।
ਤੇ ਕਿੰਨੀ ਏਜ ਬਾਅਦ ਵੈਸੇ ਪੀਐਸਏ ਕਰਾ ਹੀ ਲੈਣਾ ਚਾਹੀਦਾ?
ਕੋਈ ਇਹਦੇ ਵਿੱਚ ਕੋਈ ਏਜ ਗਰੁੱਪ ਦਾ ਕ੍ਰਾਈਟੇਰੀਆ ਨਹੀਂ ਹੈ। ਪੀਐਸਏ ਤੁਸੀਂ ਕਦੇ ਵੀ ਕਰਾ ਸਕਦੇ ਹੋ, ਬਟ ਮੰਨਿਆ ਜਾਂਦਾ ਹੈ ਕਿ ਇਹ ਡਿਜ਼ੀਜ਼ ਆਫ the elderly ਹੈ, ਤੇ ਇਸ ਕਰਕੇ at least if you are fifty plus, get P S A done.
Doctor ਸਾਹਿਬ, ਜਾਂਦੇ ਜਾਂਦੇ ਆਪਾਂ ਥੋੜੀ ਜਿਹੀ ਗੱਲ ਲਾਈਫ ਸਟਾਈਲ ਦੀ ਵੀ ਕਰ ਲੈਂਦੇ, ਕਿਉਂਕਿ ਕੈਂਸਰ ਦਾ ਕਾਫੀ ਹੱਦ ਤੱਕ ਲਾਈਫ ਸਟਾਈਲ ਨਾਲ ਵੀ ਜੁੜਿਆ ਹੋਇਆ ਹੈ।
ਲਾਈਫ ਸਟਾਈਲ ਇਹ ਵੈਸੇ ਸਾਰਿਆਂ ਨੂੰ ਪਤਾ ਹੈ, ਲਾਈਫ ਸਟਾਈਲ, ਹੈਲਦੀ ਲਾਈਫ ਸਟਾਈਲ ਅਪਣਾਓ, ਹੈ ਨਾ? ਖਾਣ ਪੀਣ ਦੀ ਜਿਹੜੀਆਂ ਤੁਹਾਡੀਆਂ ਚੀਜ਼ਾਂ ਹੈ, ਹਰ ਕਿਸੇ ਨੂੰ ਪਤਾ ਹੈ ਸਮੋਕਿੰਗ ਨਹੀਂ ਕਰਨੀ ਚਾਹੀਦੀ। ਸਮੋਕਿੰਗ ਦੀ ਮਤਲਬ ਜਿਹੜੀ ਡਿੱਬੀ ਹੁੰਦੀ ਹੈ, ਉਹਦੇ ਉੱਤੇ ਵੱਡਾ ਵੱਡਾ ਲਿਖਿਆ ਹੁੰਦਾ ਹੈ ਕਿ ਕੈਂਸਰ ਹੋ ਸਕਦਾ ਹੈ।
ਪਾਨ ਨਹੀਂ ਚਬਾਣਾ ਚਾਹੀਦਾ।
ਬਟ ਫੇਰ ਵੀ
ਪਾਨ ਦਾ ਦੇਖੋ, ਪਾਨ ਦੇ ਉੱਪਰ ਸਾਫ਼ ਲਿਖਿਆ, ਫੋਟੋ ਬਣੀ ਹੋਈ ਕਿ ਕੈਂਸਰ ਹੈ।
ਬਟ ਲੇਕਿਨ ਫੇਰ ਵੀ ਪੇਸ਼ੈਂਟ ਜਿਹੜੇ ਨੇ ਜਾਂਦੇ ਆ, ਪੈਸੇ ਖਰਚਦੇ ਆ। ਇਨਸਾਨ ਹੀ ਇਦਾਂ ਦਾ ਹੈ ਜਿਹੜਾ ਕਿ ਪੈਸੇ ਖਰਚ ਕੇ ਵੀ ਇਦਾਂ ਦੀ ਚੀਜ਼ ਖਰੀਦਦਾ ਹੈ ਜਿਹੜੀ ਨੁਕਸਾਨ ਕਰਦਾ ਹੈ।
ਸੋ ਪਿਆਰੇ ਦਰਸ਼ਕੋ, ਉਮੀਦ ਹੈ ਤੁਸੀਂ ਇਸ ਟਾਕ ਦਾ ਪੂਰਾ ਫਾਇਦਾ ਉਠਾਇਆ ਹੋਊਗਾ। ਕੈਂਸਰ ਦੇ ਕੋਈ ਵੀ ਬਿਮਾਰੀ ਦਾ ਲੱਛਣ ਆਉਂਦਾ, ਉਸ ਤੇ ਬਚਾਅ ਤੋਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਨੇੜੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ ਤੇ ਜਲਦੀ ਤੋਂ ਜਲਦੀ ਕੋਈ ਬਿਮਾਰੀ ਫੜੀ ਜਾਂਦੀ ਉਹਦਾ ਇਲਾਜ ਕਰਾਓ। ਤੁਸੀਂ ਸਾਡੇ ਨਾਲ ਜੁੜੇ ਰਹੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਡਾਕਟਰ ਅਰਚਨਾ ਦਾ ਵੀ ਧੰਨਵਾਦ ਕਰਦਾ ਜਿਹੜੇ ਸਮਾਂ ਕੱਢ ਕੇ ਸਾਡੇ ਕੋਲ ਆਏ। ਤੁਹਾਡੇ ਨਾਲ ਫਿਰ ਮੁਲਾਕਾਤ ਦਾ ਵਾਅਦਾ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਨਮਸਕਾਰ।